ਤਾਂ ਜਦੋਂ ਇਸ ਕੋਠੀ ਦੇ ਅੰਦਰ ਜਾਵਾਂਗੇ ਤਾਂ ਬਹੁਤ ਸਾਰਾ ਤੁਹਾਨੂੰ ਘਾਹ ਦਿਖੂਗਾ, ਪੁਰਾਣੇ ਜੰਗਾਲੇ ਹੋਏ ਗੇਟ ਦਿਖਣਗੇ। ਤਾਂ ਇਸ ਕੋਠੀ ਦੇ ਵਿੱਚ ਲਾਈਟਾਂ ਵੀ ਹੈ ਨਹੀਂ, ਕਾਫੀ ਹਨੇਰਾ। ਜਿਹੜੀ ਤੁਸੀਂ ਭੂਤਾਂ ਵਾਲੀ ਕੋਠੀ ਦੀ ਗੱਲ ਸੁਣੀ ਆ, ਉਸ ਕੋਠੀ ਦੇ ਅੱਗੇ ਖੜੇ ਆ ਤੇ ਇਸ ਕੋਠੀ ਦੇ ਮੂਹਰੇ ਇੱਕ ਛੋਟਾ ਬੱਚਾ ਮਿਲਿਆ ਆਪਾਂ ਨੂੰ। ਜੀ ਕਿਹਾ ਜਾਂਦਾ ਕਿ ਇੱਥੇ ਗੁਰਬਾਣੀ ਵੀ ਪੜ੍ਹੀ ਗਈ ਆ, ਪਾਠ ਹੋਇਆ, ਤਾਂ ਵੀ ਭੂਤਾਂ ਗਈਆਂ ਨਹੀਂ ਉਹਦਾ।
ਵੀ ਜੇ ਕੋਈ ਭੂਤ ਪ੍ਰੇਤ ਹੈਗੀ ਆ ਨਾ, ਉਹਨੂੰ ਅਸੀਂ ਹਫਤਾ ਦਿੰਨੇ ਆ, 5 ਦਿਨ ਦਿੰਨੇ ਆ। ਅੱਜ ਹੁਣੇ ਜੇ ਕੋਈ ਨੁਕਸਾਨ ਕਰ ਸਕਦੀ ਆ, ਹਫਤੇ 10 ਦਿਨਾਂ 'ਚ ਕਰ ਸਕਦੀ ਆ। ਕੋਈ ਦੱਸੇ ਤਾਂ ਸਹੀ ਵੀ ਮੈਂ ਹੈਗੀ ਆ। ਅਸੀਂ ਤਾਂ ਭਾਲਦੇ ਆ, ਸਮਾਂ ਭਾਲਦੇ ਫਿਰਦੇ ਆ, ਭੂਤਾਂ ਬੈਟਰੀਆਂ ਚੱਕੀ ਫਿਰਦੇ ਆ, ਤੁਸੀਂ ਚੈਨਲ ਲਈ ਫਿਰਦੇ ਆ ਵੀ ਆਓ ਆਉਣ ਮਿਲਣ।
ਆਹ ਜਿਹੜਾ ਲਿਖਿਆ, ਹੁਣ ਕਿਹੜੀ ਭਾਸ਼ਾ, ਕਿਹੜੀ ਭੂਤ ਦੀ ਭਾਸ਼ਾ ਜਿਹੜੀ ਲਿਖੀ?
ਜਿਹੜੇ ਅਫਵਾਹਾਂ ਫੈਲਾਉਂਦੇ ਆ, ਇੱਥੇ ਚੈਨਲ ਵਾਲੇ ਆਉਂਦੇ ਆ ਨਾ, ਉਹਨਾਂ ਤੇ ਕੇਸ ਦਰਜ ਕਰਾਇਆ ਕਰੋ, ਅਸੀਂ ਉਹਨਾਂ ਦੇ ਨਾਲ ਖੜਾਂਗੇ।
ਜੇ ਇੱਥੇ ਭੂਤਾਂ ਦਾ ਵਾਸ ਨਹੀਂ, ਫਿਰ ਹੋਰ ਵਾਸ ਕਿਹਨਾਂ ਦਾ ਲੱਗਦਾ ਇੱਥੇ?
ਸਾਰਾ ਜਿਹੜਾ ਕੰਮ ਆ, ਇਹ ਪਤਾ ਨਹੀਂ ਕਿਹੜੀਆਂ ਮਾਡਰਨ ਭੂਤਾਂ ਜਿਹੜੀਆਂ ਇਸ ਵੇਲੇ ਜਿਹੜਾ ਚਿੱਟਾ ਸਮੈਕ ਵਰਤਣ ਲੱਗੀਆਂ ਵੀ ਉਹ ਜਿਹੜਾ ਕੰਮ ਹੈ ਇਹ ਸਮਝ ਜਿਹੜਾ ਉਹਨਾਂ ਬੱਚੇ ਜਿਹੜਾ ਨਸ਼ੇੜੀ ਆ, ਹਨਾ, ਉਹ ਸਾਰਾ ਇਹ ਜਿਹੜਾ ਐਲੂਮੀਨੀਅਮ ਫਿਊਲ ਹੈ, ਇਹ ਦੱਸਦਾ।
ਉਹ ਕਹਿੰਦੇ ਵੀ 3 ਦਿਨ ਅਖੰਡ ਪਾਠ ਚੱਲਿਆ, ਆਪ ਗੁਰਸਿੱਖ ਬੰਦੇ ਆ ਉਹ। ਉਹ ਮੈਂ ਕਹਿੰਦਾ ਵੀ ਕਰਨਾ ਸਾਬਤ ਕੀ ਕਰਨਾ ਚਾਹੁੰਦੇ ਆ ਉਹ? ਉਹ ਭੂਤਾਂ ਨੂੰ ਬੜਾਵਾ ਦੇਣ ਨੂੰ ਤਾਂ ਗੁਰਬਾਣੀ ਨੂੰ ਥੱਲੇ ਲਾ ਰਹੇ ਆ।
ਕੋਈ ਅਸੀਂ ਪਸ਼ੂ ਪਸ਼ੂ ਚਗਾਨੇ ਲੈਣੇ ਦੇ ਪਿੱਛੇ 12-1 ਵਜੇ ਤਾਂ ਪਿੱਛੇ ਬਹਿ ਜਾਣਾ ਦੇ।
ਉਮਰ ਕਿੰਨੀ ਹੈ ਤੇਰੀ?
ਉਮਰ ਨਹੀਂ ਪਤਾ ਪਾਣੀ ਦੀ।
ਨਹੀਂ, ਉਮਰ ਦਾ ਪਤਾ ਨਹੀਂ ਤੈਨੂੰ?
ਆਹ ਦੇਖੋ, ਨਜ਼ਰ ਮਾਰ ਸਕਦੇ ਹੋ ਇੱਧਰ ਆਹ ਸਰਿੰਜਾਂ ਵਗੈਰਾ ਤੁਹਾਨੂੰ ਨਜ਼ਰ ਆ ਸਕਦੀਆਂ ਹਨਾ। ਆਹ ਜਿਹੜਾ ਸਟਿੰਗ ਵਗੈਰਾ ਜਿਹੜਾ ਪੀਤਾ ਜਾ ਰਿਹਾ, ਕੋਈ ਇਸ ਤਰ੍ਹਾਂ ਦਾ ਕੋਈ ਕੈਮੀਕਲ ਹੈ। ਇਹ ਜੇ ਤੁਸੀਂ ਦਵਾਈਆਂ ਦੇਖ ਸਕਦੇ ਹੋ।
ਕਿਹੜੀ ਆ ਦਵਾਈ? ਪੜ੍ਹ ਕੇ ਦੇਖਿਓ ਜੀ, ਕਿਹੜੀ ਆ?
ਦਵਾਈ।
ਸਿਗਨੇਚਰ।
ਹਾਂ, ਇਹ ਕੈਪਸੂਲ ਵਗੈਰਾ।
ਸਿਗਨੇਚਰ ਕੈਪਸੂਲ ਨਸ਼ੇ ਵਾਲੇ ਕੈਪਸੂਲ ਆ ਜਿਹੜੇ ਬਹੁਤ ਮਸ਼ਹੂਰ ਨੇ ਕਿ ਇਹ ਪੀ ਕੇ, ਖਾ ਕੇ ਬੰਦਾ ਕੈਪਸੂਲ ਕਮਲੇ ਵਾਂਗੂ ਹੋ ਜਾਂਦਾ। ਤਾਂ ਮੈਨੂੰ ਲੱਗਦਾ ਉਹੀ ਭੂਤਾਂ ਦਾ ਵਾਸ ਹੈ ਇੱਥੇ, ਜਿਹੜੇ ਨਸ਼ਾ ਕਰਨ ਆਉਂਦੇ ਨੇ ਜਾਂ ਕੋਈ ਗਲਤ ਕੰਮ ਕਰਨ ਆਉਂਦੇ ਨੇ। ਲੋਕ ਕੋਈ ਨਹੀਂ ਲੈਂਦਾ ਇਸ ਮਕਾਨ ਨੂੰ, ਕੀ ਤਰਕਸ਼ੀਲ ਸੁਸਾਇਟੀ ਇਹਨੂੰ ਖਰੀਦ ਸਕਦੀ ਹੈ?
ਵੀ ਅਗਰ ਇਸ ਕੋਠੀ ਦੇ ਵਿੱਚ ਕੋਈ ਭੂਤ ਪ੍ਰੇਤ ਹੈ ਤਾਂ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਚੈਲੰਜ ਕਰਦੇ ਹਾਂ ਕਿ ਅੱਜ ਅਸੀਂ ਦਰਵਾਜ਼ੇ 'ਚ ਖੜੇ ਹਾਂ, ਜੇ ਉਸ ਭੂਤ ਪ੍ਰੇਤ 'ਚ ਜਾਂ ਇਹਨਾਂ ਦੇ ਕਿਸੇ ਵੀ ਉਸ ਗੈਬੀ ਸ਼ਕਤੀ 'ਚ ਕੋਈ ਹਿੰਮਤ ਹੈ ਤਾਂ ਸਾਨੂੰ ਅੰਦਰ ਵੜਨ ਤੋਂ ਵੀ ਰੋਕੇ, ਸਾਨੂੰ ਅੰਦਰ ਗੇੜਾ ਦੇਣ ਤੋਂ ਵੀ ਰੋਕੇ ਤੇ ਸਾਨੂੰ ਵੀਡੀਓ ਬਣਾਉਣ ਤੋਂ ਵੀ ਰੋਕੇ, ਅਸੀਂ ਤਾਂ ਮੰਨਾਂਗੇ।
ਤੇ ਥੋੜਾ ਪਿੱਛੇ ਜਾਈਏ ਤਾਂ ਇਹ 2 ਲੱਖ ਰੁਪਏ ਨੂੰ ਮਰਲਾ ਜੀ, ਪਰ ਇੱਥੇ ਕੋਈ 40-50 ਹਜ਼ਾਰ ਨੂੰ ਵੀ ਲੈਣ ਨੂੰ ਤਿਆਰ ਨਹੀਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਹਨੇਰੇ ਦੀ ਤੇ ਇਕਾਂਤ ਦੀ ਵੀ ਇੱਕ ਆਪਣੀ ਮਾਨਸਿਕਤਾ ਹੁੰਦੀ ਆ। ਜਦੋਂ ਅਸੀਂ ਦਿਨੇ ਉਸ ਟਾਈਮ ਤੁਰੇ ਫਿਰਦੇ ਆ ਤਾਂ ਸਾਨੂੰ ਕਈ ਵਾਰੀ ਡਰ ਨਹੀਂ ਲੱਗਦਾ, ਪਰ ਜਦੋਂ ਉੱਥੇ ਕੋਈ ਨਾ ਹੋਵੇ ਉਦੋਂ ਡਰ ਲੱਗਦਾ, ਜਾਂ ਜਦੋਂ ਬਹੁਤ ਜ਼ਿਆਦਾ ਹਨੇਰਾ ਹੋ ਚੁੱਕਿਆ ਹੋਵੇ ਸਾਨੂੰ ਡਰ ਉਦੋਂ ਲੱਗਦਾ। ਤਾਂ ਅੱਜ ਇੱਕ ਬਹੁਤ ਚਰਚਾ ਦੇ ਵਿੱਚ ਆਈ ਇੱਕ ਕੋਠੀ, ਜਿਹਨੂੰ ਭੂਤਾਂ ਵਾਲੀ ਕੋਠੀ ਕਿਹਾ ਜਾਂਦਾ, ਤਲਵੰਡੀ ਸਾਬੋ ਦੇ ਵਿੱਚ ਆ। ਅਸੀਂ ਉੱਥੇ ਪਹੁੰਚੇ ਆ ਜਿੱਥੇ ਕਿ ਲੋਕ ਕਹਿੰਦੇ ਵੀ ਡਰਦੇ ਆ ਇੱਥੋਂ। ਡਰਦੇ ਲੋਕ ਇੰਨਾ ਕਹਿੰਦੇ ਵੀ ਉਹ ਗੱਡੀਆਂ ਤੇਜ਼ ਭਜਾ ਕੇ ਲੰਘਦੇ ਆ ਤੇ ਇਹਦੇ ਵਿੱਚ ਵੀ ਨਹੀਂ ਜਾਂਦੇ, ਕਿਉਂਕਿ ਇੱਥੇ ਭੂਤਾਂ ਦਾ ਵਾਸ ਆ। ਤੇ ਇਹ ਵੀ ਇੱਕ ਖਬਰ ਆਈ ਆ ਕਿ ਪੰਜਾਬ ਦੇ ਤਰਕਸ਼ੀਲ ਆ ਜਿਹੜੇ, ਉਹ ਇਸ ਕੋਠੀ ਦੇ ਵਿੱਚ ਨਹੀਂ ਵੜੇ, ਉਹ ਡਰਦੇ ਭੱਜ ਗਏ ਤੋਂ। ਤੇ ਅੱਜ ਆਪਾਂ ਤਰਕਸ਼ੀਲ ਸੁਸਾਇਟੀ ਦੇ ਨਾਲ ਇਸ ਕੋਠੀ ਦੇ ਬਾਹਰ ਖੜੇ ਆ, ਅੰਦਰ ਵੀ ਜਾਵਾਂਗੇ, ਆਪਾਂ ਗੱਲਬਾਤ ਕਰਦੇ ਆ ਇਹਨਾਂ ਨਾਲ। ਸਾਡੇ ਨਾਲ ਮਾਸਟਰ ਸਰਜੀਤ ਦੌਧਰ ਨੇ, ਗੁਰਮੀਤ ਮੱਲਾ ਜੀ ਨੇ ਤੇ ਬਾਈ ਮੇਵਾ ਸਿੰਘ ਜੀ ਨੇ। ਆਪਾਂ ਗੱਲਬਾਤ ਕਰਾਂਗੇ। ਜਿਵੇਂ ਕੋਠੀ ਦੀ ਚਰਚਾ ਆਈ ਹੈਗੀ ਆ ਜੀ ਕਿ ਇਸ ਕੋਠੀ ਦੇ ਵਿੱਚ ਭੂਤਾਂ ਦਾ ਵਾਸ ਆ, ਆਪਾਂ ਇਹਦੇ ਦਰਵਾਜ਼ੇ ਅੱਗੇ ਖੜੇ ਆ, ਕੀ ਤੁਸੀਂ ਅੱਗੇ ਜਾਓਗੇ ਨੇ ਜਾਂ ਇੱਥੋਂ ਬਾਹਰੋਂ ਹੀ ਮੁੜੋਗੇ? ਜਿਵੇਂ ਖਬਰ ਆ ਰਹੀ ਹੈ ਕਿ ਤਰਕਸ਼ੀਲ ਇੱਥੋਂ ਭੱਜੇ ਆ।
ਦੇਖੋ ਜੀ, ਪਹਿਲੀ ਗੱਲ ਤਾਂ ਹੈ ਤਰਕਸ਼ੀਲ ਸੁਸਾਇਟੀ ਦਾ ਹੁਣ ਤੱਕ ਇਹੋ ਜਿਹੇ ਹਰੇਕ ਵਹਿਮ ਭਰਮ ਨੂੰ ਚੈਲੰਜ ਰਿਹਾ ਤੇ ਇੱਥੇ ਵੀ ਓਡਾ ਹੀ ਚੈਲੰਜ ਆ, ਕਿਉਂਕਿ ਸਾਡਾ ਘਰ ਆ ਨਾ ਜਿਹੜਾ, ਉਹ ਸਾਡੇ ਆਪਦੇ ਪਰਿਵਾਰਕ ਮੈਂਬਰ ਵਾਂਗ ਹੀ ਹੁੰਦਾ। ਉਹਦੇ ਨਾਲ ਮੋਹ ਤੇ ਸਾਡਾ ਓਨਾ ਹੀ ਹੁੰਦਾ ਜਿੰਨਾ ਸਾਡਾ ਪਰਿਵਾਰਕ ਮੈਂਬਰ ਨਾਲ ਹੁੰਦਾ। ਪਰ ਜਦੋਂ ਇਹੋ ਜਿਹੇ ਘਰ ਦੇ ਨਾਲ ਇਹੋ ਜਿਹੀਆਂ ਗੱਲਾਂ ਜੁੜਦੀਆਂ ਤਾਂ ਜਿਹੜਾ ਉਹ ਘਰ ਦਾ ਮਾਲਕ ਆ ਨਾ, ਉਹਦੇ ਪਤਾ ਨਹੀਂ ਕੀ ਗੁਜ਼ਰਦੀ ਹੋਊਗੀ ਮਨ ਤੇ, ਕਿਉਂਕਿ ਇਹਦੇ ਚ ਅਸੀਂ ਜਿਹੜੇ ਤਰਕਸ਼ੀਲ ਸੁਸਾਇਟੀ ਵੱਲੋਂ ਹੁਣ ਤੱਕ ਹੱਲ ਕੀਤੇ ਵੇ ਕੇਸ ਆ, ਉਹਨਾਂ 'ਚ ਅਸੀਂ ਵੇਖਿਆ ਵੀ ਕੁਝ ਲਾਲਚੀ ਲੋਕਾਂ ਨੇ, ਗੁਆਂਢੀਆਂ ਨੇ ਉਹ ਖਰੀਦਣੇ ਹੁੰਦੇ ਆ, ਜਾਂ ਕਈ ਵਾਰੀ ਕੋਈ ਜਿਹੜੇ ਮਾੜੇ ਅਨਸਰ ਆ ਜਿਨ੍ਹਾਂ ਨੇ ਕੋਈ ਉਹੋ ਜਿਹਾ ਧੰਦਾ ਚਲਾਇਆ ਹੁੰਦਾ ਜਿਹੜੇ ਧੰਦੇ ਤੋਂ ਇਸ ਕੋਠੀ ਚੋਂ ਕੋਈ ਨਜ਼ਰ ਰੱਖੀ ਜਾ ਸਕਦੀ ਹੈ, ਉਹਨਾਂ ਦਾ ਵੀ ਇਹੋ ਜਿਹਾ ਕੋਈ ਨਿਸ਼ਾਨਾ ਹੁੰਦਾ ਵੀ ਇੱਥੇ ਕੋਈ ਇਹੋ ਜਿਹਾ ਵਹਿਮ ਭਰਮ ਖੜਾ ਕਰ ਦਈਏ ਜਿਹਦੇ ਨਾਲ ਜਿਹੜੇ ਆਮ ਲੋਕ ਆ ਉਹ ਇੱਥੇ ਖੜਨ ਹੀ ਨਾ, ਠਹਿਰਨ ਹੀ ਨਾ, ਤਾਂ ਕਿ ਸਾਡਾ ਧੰਦਾ ਚੱਲਦਾ ਰਹੇ। ਇਹਦੇ ਪਿੱਛੇ ਹੁਣ ਤੱਕ ਕਾਰਨ ਇਹੀ ਲੱਭੇ ਜਾ ਸਕੇ ਆ। ਤੇ ਹੁਣ ਸਾਡਾ ਚੈਲੰਜ ਹੈ ਇਹ, ਕਿਉਂਕਿ ਅਸੀਂ ਚੈਲੰਜ ਇਹ ਕਰਦੇ ਹੁੰਦੇ ਹਾਂ, ਅਸੀਂ ਲੋਕਾਂ ਦੀ ਪੱਧਰ ਤੇ ਉਤਰ ਕੇ ਵੀ ਅਗਰ ਇਸ ਕੋਠੀ ਦੇ ਵਿੱਚ ਕੋਈ ਭੂਤ ਪ੍ਰੇਤ ਹੈ ਤਾਂ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਚੈਲੰਜ ਕਰਦੇ ਹਾਂ ਕਿ ਅੱਜ ਅਸੀਂ ਦਰਵਾਜ਼ੇ 'ਚ ਖੜੇ ਹਾਂ, ਜੇ ਉਸ ਭੂਤ ਪ੍ਰੇਤ 'ਚ ਜਾਂ ਇਹਨਾਂ ਦੇ ਕਿਸੇ ਵੀ ਉਸ ਗੈਬੀ ਸ਼ਕਤੀ 'ਚ ਕੋਈ ਹਿੰਮਤ ਹੈ ਤਾਂ ਸਾਨੂੰ ਅੰਦਰ ਵੜਨ ਤੋਂ ਵੀ ਰੋਕੇ, ਸਾਨੂੰ ਅੰਦਰ ਗੇੜਾ ਦੇਣ ਤੋਂ ਵੀ ਰੋਕੇ ਤੇ ਸਾਨੂੰ ਵੀਡੀਓ ਬਣਾਉਣ ਤੋਂ ਵੀ ਰੋਕੇ, ਅਸੀਂ ਤਾਂ ਮੰਨਾਂਗੇ।
ਜੀ, ਹੁਣ ਤੁਸੀਂ ਦਰਵਾਜ਼ਾ ਖੜਕਾ ਕੇ ਅੰਦਰ ਜਾਓਗੇ?
ਬਿਲਕੁਲ ਅੰਦਰ ਜਾਵਾਂਗੇ ਅਸੀਂ।
ਦੇਖੋ ਫਿਰ ਅੰਦਰ ਜਾ ਕੇ।
ਦਰਵਾਜ਼ਾ ਤਾਂ ਖੈਰ ਇੱਕ ਗੱਲ ਆ ਵੀ ਉਹ ਦਰਵਾਜ਼ਾ ਤਾਂ ਹੁਣ ਆਪਾਂ ਨੂੰ ਵੀ ਪਤਾ ਵੀ ਇਹਨੂੰ ਜਿੰਦਰਾ ਲੱਗਾ, ਪਰ ਅਸੀਂ ਅੰਦਰ ਜਾਣ ਦਾ ਜਿਹੜਾ ਵੀ ਰਸਤਾ, ਭਾਵੇਂ ਉਹ ਕੰਧ ਟੱਪ ਕੇ ਜਾਈਏ, ਭਾਵੇਂ ਅਸੀਂ ਕੰਧ ਕੋਈ ਲੰਘ ਕੇ ਜਾਈਏ, ਭਾਵੇਂ ਦਰਵਾਜ਼ਾ ਖੁੱਲਾ ਉੱਥੋਂ ਦੀ ਜਾਈਏ, ਅਸੀਂ ਅੰਦਰ ਜਾਵਾਂਗੇ। ਅੰਦਰ ਜਾ ਕੇ ਜਿਹੜਾ ਵੀ ਕੋਈ ਲੋਕਾਂ ਨੂੰ ਹੁਣ ਤੱਕ ਵਹਿਮ ਭਰਮ ਇਹਦੇ ਪ੍ਰਤੀ ਪਿਆ, ਕਿਉਂਕਿ ਸਾਡੇ ਸਾਥੀ ਇੱਥੇ ਤਾਂ ਤਲਵੰਡੀ ਸਾਬੋ ਤੋਂ ਸਰਦਾਰ ਮੇਵਾ ਸਿੰਘ ਪਹਿਲਾਂ ਉਹ ਵੀਡੀਓ ਬਣਾ ਚੁੱਕੇ ਆ, ਇਹੋ ਜਿਹੀਆਂ ਹੋਰ ਵੀ ਜਿਹੜੀਆਂ ਇਹਦੇ ਨਾਲ ਜੁੜਦੀਆਂ ਮਿਲਦੀਆਂ ਘਟਨਾਵਾਂ ਕਿੱਥੋਂ ਅਸੀਂ ਚੱਕੀਆਂ, ਕਿਹੋ ਜਿਹੇ ਉਹਨਾਂ ਨਾਲ ਵਹਿਮ ਭਰਮ ਜੁੜੇ ਸੀ, ਉਹ ਵੀ ਆਪਾਂ ਆਉਣ ਵਾਲੇ ਟਾਈਮ 'ਚ ਹੁਣੇ ਹੀ ਸਾਂਝੀ ਕਰਾਂਗੇ। ਜਿੱਥੋਂ ਤੱਕ duniya channel ਦੀ ਗੱਲ ਹੈ, duniya channel ਦੁਨੀਆ ਨੂੰ ਦੱਸਣ ਆਇਆ ਵੀ ਇਹੋ ਜਿਹਾ ਕੋਈ ਵਹਿਮ ਭਰਮ ਨਹੀਂ ਹੁੰਦਾ।
ਜੀ, ਆਪਾਂ ਇਸ ਕੋਠੀ ਦੇ ਅੰਦਰ ਚੱਲਾਂਗੇ। ਇੱਕ ਦਰਵਾਜ਼ੇ ਨੂੰ ਲੌਕ ਆ, ਦੂਜਾ ਦਰਵਾਜ਼ਾ ਛੋਟਾ ਜਿਹੜਾ ਉਹ ਖੁੱਲਾ ਮਿਲ ਸਕਦਾ ਤੁਹਾਨੂੰ। ਤੇ ਆਪਾਂ ਇਸ ਕੋਠੀ ਦੇ ਅੰਦਰ ਜਾ ਕੇ ਦੇਖਦੇ ਆ। ਅਸੀਂ ਤਿੰਨ ਚਾਰ ਜਾਣੇ, ਟੀਮ ਸਾਡੇ ਨਾਲ ਤਰਕਸ਼ੀਲ ਸੁਸਾਇਟੀ ਦੀ ਆ। ਤਾਂ ਜਦੋਂ ਇਸ ਕੋਠੀ ਦੇ ਅੰਦਰ ਜਾਵਾਂਗੇ ਤਾਂ ਬਹੁਤ ਸਾਰਾ ਤੁਹਾਨੂੰ ਘਾਹ ਦਿਖੂਗਾ, ਪੁਰਾਣੇ ਜੰਗਾਲੇ ਹੋਏ ਗੇਟ ਦਿਖਣਗੇ। ਤਾਂ ਇਸ ਕੋਠੀ ਦੇ ਵਿੱਚ ਲਾਈਟਾਂ ਵੀ ਹੈ ਨਹੀਂ, ਕਾਫੀ ਹਨੇਰਾ। ਤਾਂ ਲਾਜ਼ਮੀ ਜਿਹੜੇ ਬੰਦੇ ਇਹ ਸੋਚਦੇ ਆ ਕਿ ਭੂਤਾਂ ਹੁੰਦੀਆਂ, ਉਹਨਾਂ ਨੂੰ ਡਰ ਲੱਗ ਸਕਦਾ। ਜਿਹੜੇ ਬੰਦੇ ਇਕਾਂਤ ਤੋਂ ਡਰਦੇ ਆ, ਜਿਹੜੇ ਬੰਦੇ ਹਨੇਰੇ ਤੋਂ ਡਰਦੇ ਆ। ਤਾਂ ਅੱਗੇ ਆਪਾਂ ਜਾ ਕੇ ਗੱਲ ਕਰਾਂਗੇ। ਆਪਾਂ ਇਸ ਕੋਠੀ ਦੇ ਬਾਹਰ ਖੜ ਕੇ ਪਹਿਲਾਂ ਤਾਂ ਗੱਲ ਕਰਾਂਗੇ। ਸਾਡੇ ਨਾਲ ਤਰਕਸ਼ੀਲ ਸੁਸਾਇਟੀ ਦੇ ਮੈਂਬਰ ਨੇ ਜਿਹੜੇ, ਉਹ ਗੱਲਬਾਤ ਰੱਖਣਗੇ। ਜਿਵੇਂ ਇੱਥੇ ਕਿਹਾ ਜਾਂਦਾ ਜੀ ਕਿ ਭੂਤਾਂ ਦਾ ਵਾਸ ਆ, ਇਹ ਗੱਲ ਜਿਵੇਂ ਥੋੜੀ ਜਿਹੀ ਤਾਂ ਤੁਸੀਂ ਕੀਤੀ ਹੈ ਕਿ ਇਹ ਕਈ ਵਾਰੀ ਅਫਵਾਹਾਂ ਉੱਡ ਜਾਂਦੀਆਂ, ਤਾਂ ਕਿਉਂ ਇਹ ਉੱਡਦੀਆਂ? ਕੀ ਲੱਗਦਾ ਇੱਥੇ ਕੋਈ ਘਟਨਾ ਵਾਪਰੀ ਹੋਊ ਜਿਹਦਾ ਕਰਕੇ ਇਹ ਉੱਡੀ ਅਫਵਾਹ ਵੀ ਹਾਂ ਇੱਥੇ ਭੂਤਾਂ ਨੇ?
ਕੋਈ ਘਟਨਾ ਨਹੀਂ ਵਾਪਰਦੀ। ਅਸਲ 'ਚ ਸਾਡੇ ਮਨ ਦਾ ਉਹ ਸਾਡੀਆਂ ਦਾਦੀਆਂ ਨਾਨੀਆਂ ਜਾਂ ਸਾਡੇ ਦਾਦਿਆਂ ਦਾਦਿਆਂ ਵੱਲੋਂ ਤੇ ਜਾਂ ਸਾਡੀਆਂ ਜਿਹੜੀਆਂ ਪਰਾਲੌਕਿਕ ਕਹਾਣੀਆਂ ਟੈਲੀਵਿਜ਼ਨਾਂ ਤੇ ਚੱਲਦੀਆਂ, ਜਿਹਦੇ 'ਚ ਬਹੁਤ ਵੱਡੇ ਗੱਪ ਗਪੌੜ ਚੱਲਦੇ ਆ, ਉਹ ਗੱਪ ਗਪੌੜਾਂ ਦੇ ਕਈ ਵਾਰੀ ਮਗਰ ਲੱਗ ਕੇ ਜਿੰਨੀਆਂ ਰੀਝਾਂ ਦੇ ਨਾਲ ਇਹ ਮਕਾਨ ਕਿਸੇ ਨੇ ਬਣਾਇਆ ਹੋਊ ਨਾ, ਤੁਸੀਂ ਥੱਲੇ ਵੇਖੋ ਪੱਥਰ ਲੱਗਾ ਹੈ।
ਬਿਲਕੁਲ।
ਕੋਠੀ ਤੇ ਉਹਨਾਂ ਨੇ ਫੁੱਲ ਆਪਦਾ ਜਿੰਨੀ ਰੀਝ ਲੱਗਦੀ ਸੀ ਉਹ ਲਾਈ ਹੈ। ਪਰ ਸਾਡਾ ਇੱਕ ਹੋਰ ਵੀ ਹੈਗਾ, ਇਸ ਪਰਿਵਾਰ ਦੇ ਮਾਲਕ ਨੂੰ ਨਹੀਂ ਇਕੱਲੇ ਨੂੰ, ਜਿੰਨੇ ਵੀ ਹੁਣ ਤੱਕ ਇਹੋ ਜਿਹੇ ਵਹਿਮ ਭਰਮ ਚੱਲੇ ਆ ਪੰਜਾਬ 'ਚ, ਉਹਨਾਂ ਸਾਰੇ ਪਰਿਵਾਰ ਮਾਲਕਾਂ ਨੂੰ ਸਾਡਾ ਇੱਕ ਸੁਨੇਹਾ ਹੈ ਤਰਕਸ਼ੀਲ ਸੁਸਾਇਟੀ ਵੱਲੋਂ, ਅਸੀਂ ਉਹਨਾਂ ਦੀ ਇਸ ਗੱਲ 'ਚ ਮਦਦ ਕਰ ਸਕਦੇ ਹਾਂ, ਕਿਉਂਕਿ ਇਹੋ ਜਿਹਾ ਵਹਿਮ ਭਰਮ ਫੈਲਾ ਕੇ ਤੁਹਾਡੇ ਇਸ ਮਕਾਨ ਨੂੰ ਬਦਨਾਮ ਕਰਕੇ ਇਹਦੀ ਜਿਹੜੀ ਇਹਦੀ ਮਾਰਕੀਟ ਵੈਲਿਊ ਆ ਉਹਨੂੰ ਉਹ ਘਟਾ ਦਿੰਦੇ ਆ। ਸਾਨੂੰ ਸਾਰਿਆਂ ਨੂੰ ਪਤਾ। ਉਹ ਵੈਲਿਊ ਜੇਕਰ ਤੁਸੀਂ ਪੂਰੀ ਰੱਖਣਾ ਚਾਹੁੰਦੇ ਆ ਤਾਂ ਇਹ ਜਿਹੜੇ ਅਫਵਾਹਾਂ ਫੈਲਾਉਂਦੇ ਆ, ਇੱਥੇ ਚੈਨਲ ਵਾਲੇ ਆਉਂਦੇ ਆ ਨਾ, ਉਹਨਾਂ ਤੇ ਕੇਸ ਦਰਜ ਕਰਾਇਆ ਕਰੋ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਉਹਨਾਂ ਤੇ ਮੁਕੱਦਮਾ ਦਰਜ ਕਰਾਓ ਵੀ ਇਹਨਾਂ ਨੇ ਸਾਡਾ ਇੰਨਾ ਨੁਕਸਾਨ ਕੀਤਾ। ਅਸੀਂ ਉਸ ਮੁਕੱਦਮੇ 'ਚ ਜਿੰਨਾ ਵੀ ਤੁਹਾਡਾ ਕਰ ਸਕਦੇ ਹੋਏ, ਮਤਲਬ ਤੁਹਾਡੇ ਨਾਲ ਤੁਰਾਂਗੇ, ਤੁਹਾਡੇ ਨਾਲ ਸਲਾਹ ਮਸ਼ਵਰਾ ਵੀ ਕਰਾਂਗੇ, ਤੁਹਾਡੀ ਜਿੰਨਾ ਵੀ ਸਾਡੀ ਮਦਦ ਤੁਸੀਂ ਚਾਹੁੰਦੇ ਹੋਏ ਅਸੀਂ ਮਦਦ ਦੇਵਾਂਗੇ। ਅਗਰ ਤੁਹਾਨੂੰ ਵਕੀਲ ਚਾਹੀਦਾ ਹੋਇਆ ਅਸੀਂ ਵਕੀਲ ਦੇਵਾਂਗੇ। ਅਗਰ ਤੁਸੀਂ ਫੇਰ ਵੀ, ਜਿਵੇਂ ਅਸੀਂ ਹੁਣ ਤੱਕ ਥਾਵਾਂ ਤੇ ਜਾਂਦੇ ਰਹੇ ਹਾਂ, ਜਿਹੜੀਆਂ ਕਈ ਖੇਤਾਂ ਦੇ ਵਿੱਚ ਕੋਈ ਮਟੀਆਂ ਬਣੀਆਂ ਹੋਈਆਂ ਸੀ, ਹੋਰ ਧਾਰਮਿਕ ਜਗਾਵਾਂ ਬਣੀਆਂ ਸੀ, ਕਈ ਉਹ ਵਹਿਮ ਦੇ ਮਾਰੇ ਢਾਉਂਦੇ ਨਹੀਂ ਸੀ ਵੀ ਸਾਨੂੰ ਕੁਝ ਚੁੰਬੜ ਨਾ ਜਾਵੇ। ਅਸੀਂ ਉਹ ਢਾਹ ਕੇ ਹੁਣ ਤੱਕ ਮਤਲਬ ਸਾਰੀਆਂ ਸਾਫ਼ ਕਰਤੀ ਜਗ੍ਹਾ ਉਹਨਾਂ ਦੀ ਤੇ ਉਹਨਾਂ ਨੂੰ ਮਾਲਕਾਂ ਨੂੰ ਸੌਂਪੀ ਆ। ਇਹੀ ਸਾਡਾ ਫੇਰ ਲੋਕਾਂ ਨੂੰ ਚੈਲੰਜ ਆ ਵੀ ਅਗਰ ਉਹਨਾਂ ਨੂੰ ਕਿਸੇ ਜਗ੍ਹਾ ਤੱਕ ਵਹਿਮ ਹੈ ਕੋਈ, ਸਿਰਫ ਇੱਕੋ ਹੀ ਗੱਲ ਆ ਵੀ ਉਸ ਮਾਲਕ ਨੇ ਲਿਖ ਕੇ ਦੇਣਾ ਹੁੰਦਾ ਸੁਸਾਇਟੀ ਨੂੰ ਵੀ ਸਾਨੂੰ ਇਹਦੇ ਤੱਕ ਵਹਿਮ ਭਰਮ ਆ ਜੀ, ਸਾਡੀ ਮਦਦ ਕੀਤੀ ਜਾਵੇ, ਸਾਡੀ ਮਾਨਸਿਕ ਜਿਹੜਾ ਸਾਡੀ ਮਤਲਬ ਵਧਾਇਆ ਜਾਵੇ, ਇਹਨੂੰ ਇਹ ਸਾਡਾ ਸਹਿਯੋਗ ਕੀਤਾ ਜਾਵੇ ਤੇ ਅਸੀਂ ਸਹਿਯੋਗ ਕਰਨ ਨੂੰ ਪੂਰਾ ਤਿਆਰ ਹੈ। ਉਸ ਜਗ੍ਹਾ ਨੂੰ ਅਸੀਂ ਉੱਥੋਂ ਚੱਕਾਂਗੇ, ਆਪ ਖੁਦ ਸਾਡੇ ਬੰਦੇ ਲੈ ਕੇ ਆਵਾਂਗੇ। ਸਿਰਫ ਹਲਫੀਆ ਬਿਆਨ ਉਹਨੇ ਦੇਣਾ ਹੋਊਗਾ ਮਾਲਕ ਨੇ ਵੀ ਮੈਂ ਇਹਨੂੰ ਜਗ੍ਹਾ ਨੂੰ ਚੁਕਾਉਣਾ ਚਾਹੁੰਦਾ। ਅਗਰ ਇਸ ਕੋਠੀ ਨੂੰ ਵੀ ਉਹ ਸਵਾਰਨਾ ਚਾਹੁੰਦੇ ਆ, ਉਹ ਇਹਦੇ 'ਚ ਕੋਈ ਰਿਹਾਇਸ਼ ਕਰਨਾ ਚਾਹੁੰਦੇ ਆ, ਉਹ ਇਹਨੂੰ ਚਲੋ ਹੱਦ ਦਲ ਜੇ ਆਪਾਂ ਕਹੀਏ ਪਾਈ ਤਾਂ ਉਹਨਾਂ ਨੇ ਬਹੁਤ ਰੀਝਾਂ ਨਾਲ, ਪਰ ਜੇ ਢਾਉਣਾ ਵੀ ਚਾਹੁੰਦੇ ਆ, ਅਸੀਂ ਉਹਦੇ 'ਚ ਵੀ ਮਦਦ ਉਹਨਾਂ ਦੀ ਕਰਾਂਗੇ। ਅਸੀਂ ਇਹ ਸੁਨੇਹਾ ਦਿੰਦੇ ਆ ਸਾਰੇ।
ਜੀ, ਆਪਣੇ ਨਾਲ ਇੱਥੋਂ ਦੇ ਲੋਕਲ ਆਗੂ ਨੇ ਜਿਹੜੇ ਤਰਕਸ਼ੀਲ ਸੁਸਾਇਟੀ ਦੇ ਵਿੱਚ ਕੰਮ ਕਰਦੇ ਨੇ। ਪਿਛਲੇ ਦਿਨ ਉਹਨਾਂ ਨੇ ਇੱਕ ਵੀਡੀਓ ਵੀ ਬਣਾਈ ਸੀ ਮੇਵਾ ਸਿੰਘ ਜੀ ਨੇ। ਇੱਥੇ ਤੁਸੀਂ ਜਿਵੇਂ ਅਫਵਾਹਾਂ ਦਾ ਬਾਜ਼ਾਰ ਕਾਫੀ ਗਰਮ ਆ ਜੀ, ਪਹਿਲਾਂ ਤਾਂ ਕੋਠੀ ਬਾਰੇ ਜੇ ਜਾਣਨਾ ਚਾਹੀਏ, ਇਹ ਕੋਠੀ ਕਿੰਨੀ ਕੁ ਪੁਰਾਣੀ ਆ, ਇਹਦੇ ਨਾਲ ਭੂਤਾਂ ਵਾਲੀ ਗੱਲ ਜੁੜੀ ਕਿਵੇਂ, ਕੀ ਤੁਸੀਂ ਇਹਦੇ ਬਾਰੇ ਥੋੜਾ ਦੱਸ ਸਕਦੇ ਹੋ?
ਇਹ ਕੋਠੀ ਸਰ ਜੀ ਅੱਜ ਤੋਂ 20 ਮਤਲਬ 25-30 ਸਾਲ ਪਹਿਲਾਂ ਬਣੀ ਹੋਈ ਹੈ। 25-30 ਸਾਲ ਪੁਰਾਣੀ ਕੋਠੀ ਹੈ। ਇਹਦੇ ਵਿੱਚ ਕੋਈ ਪਰਿਵਾਰ ਰਹਿੰਦਾ ਸੀਗਾ, ਪਰਿਵਾਰਕ ਘਟਨਾਵਾਂ ਹੋਈ ਜਾਂਦੀਆਂ ਜੀ। ਇਹਦੇ ਵਿੱਚ ਮਤਲਬ ਇੱਕ ਮੁੰਡੇ ਨੇ ਆਪਣੀ ਆਤਮ ਹੱਤਿਆ ਕਰ ਲਈ ਸੀ, ਉਹਦੇ ਕਾਰਨ ਇਹਨਾਂ ਦਾ ਪਰਿਵਾਰ ਮਤਲਬ ਵੀ ਸਾਰਾ ਬਿਖਰ ਗਿਆ, ਇਹ ਛੱਡ ਕੇ ਚਲੇ ਗਏ, ਬਠਿੰਡਾ ਰਹਿਣ ਲੱਗ ਗਏ। ਤੇ ਉਸ ਤੋਂ ਬਾਅਦ ਇਹਨਾਂ ਨੇ ਕੋਠੀ ਸੇਲ ਕਰਤੀ।
ਅੱਛਾ।
ਉਹ ਸੇਲ ਕਰਨ ਤੋਂ ਬਾਅਦ ਇੱਥੇ ਮਤਲਬ ਪੀਜੀ ਵੀ ਰਹੀ ਹੈ ਮੁੰਡੇ ਕੁੜੀਆਂ ਦੀ, ਤੇ ਆਪਣੇ ਥਾਣਾ ਸੀਗਾ ਬਣਦਾ ਜਿਹੜਾ ਹੁਣ ਬਾਰ-ਬਾਰ ਹੈਗਾ, ਉਹ ਥਾਣਾ ਬਣਨ ਸਮੇਂ ਇੱਥੇ ਪੁਲਿਸ ਵਾਲਿਆਂ ਨੇ ਮੈਂ ਸ਼ਿਫਟ ਕਰ ਲਿਆ ਸੀ, ਇੱਥੇ ਰਹਿ ਪਏ ਸੀਗੇ। ਤੇ ਉਹਦੇ ਵਿੱਚ ਵੀ ਜਿਹੜੇ ਸ਼ਰਾਰਤੀ ਅਨਸਰ ਸੀਗੇ, ਜਿਹੜੇ ਚਾਹੁੰਦੇ ਸੀਗੇ ਵੀ ਇੱਥੇ ਕੋਈ ਰਹੇ ਨਾ, ਉਹ ਡਲੇ ਡੁਲੇ ਮਾਰਦੇ, ਸੌਕਸ ਕਰਦੇ, ਉਹਨਾਂ ਦਾ ਸਮਾਨ ਸਮੂਨ ਵੀ ਚੱਕ ਕੇ ਲੈ ਜਾਂਦੇ, ਤੇ ਤਾਂ ਕਰਕੇ ਪੁਲਿਸ ਵਾਲੇ ਵੀ ਤਾਂ ਛੱਡ ਗਏ ਸੀਗੇ। ਤੇ ਨੰਬਰ 2 ਤੇ ਜਿਹੜਾ ਆਪਣਾ ਕਹਿੰਦੇ ਸੀ ਵੀ ਨਿਹੰਗ ਸਿੰਘ ਛੱਡ ਕੇ ਭੱਜ ਗਏ, ਉਹ ਆਪਣੇ ਤਲਵੰਡੀ ਸਾਬੋ ਦਾ ਬਾਬਾ ਜੋਰਾ ਸਿੰਘ ਹੈ ਜੀ।
ਅੱਛਾ।
ਉਹ ਇੱਥੇ ਆਏ, ਉਹਨਾਂ ਨੇ ਕੋਠੀ ਲਈ ਮਤਲਬ ਲਾਸਟ ਦੇ ਵਿੱਚ, ਉਹ ਇੱਥੇ 3 ਸਾਲ ਰਹੇ। ਉਹਨਾਂ ਦੀ ਸ਼ਾਦੀ ਵੀ ਇੱਥੇ ਹੋਈ ਹੈ, ਉਹਨਾਂ ਦੇ ਬੱਚਾ ਵੀ ਇੱਥੇ ਹੋਇਆ। ਤੇ ਉਹਨਾਂ ਦਾ ਮਤਲਬ ਵੀ ਤਲਵੰਡੀ ਤੋਂ ਤੁਸੀਂ ਦੇਖਿਆ ਵੀ ਦੂਰੀ ਹੈਗੀ ਹੈ 2 ਕਿਲੋਮੀਟਰ ਦੀ। ਉਹਨਾਂ ਨੇ ਗੁਰੂ ਘਰ ਜਾਣਾ ਹੋਰ ਜਾਣਾ ਤੇ ਮਤਲਬ ਦਿੱਕਤ ਆਉਂਦੀ ਸੀਗੀ, ਲੰਮੀ ਬਾਟ ਉਹਨਾਂ ਨੂੰ ਜਾਣਾ ਪੈਂਦਾ ਸੀ ਰੋਜ਼। ਉਹ ਤਾਂ ਕਰਕੇ ਉਹਨਾਂ ਨੇ ਕੋਠੀ ਅੱਗੇ ਸੇਲ ਕਰਤੀ ਤੇ ਆਪ ਉਹ ਤਲਵੰਡੀ ਸਾਬੋ ਰਹਿਣ ਲੱਗੇ। ਉਸ ਤੋਂ ਬਾਅਦ ਹੀ ਜੋ ਸਿਲਸਿਲਾ ਹੋਇਆ ਸ਼ੁਰੂ ਹੋਇਆ ਇਹ ਸਾਰਾ, ਮਤਲਬ ਇੱਥੇ ਖੜਨੋਂ ਹਟ ਗਏ ਲੋਕ, ਰਹਿਣੋਂ ਹਟ ਗਏ, ਵੀ ਖਬਰੀ ਨਿਹੰਗ ਵੀ ਛੱਡ ਕੇ ਭੱਜ, ਜਦੋਂ ਮਤਲਬ ਫੇਕ ਚੱਲਣ ਵਾਲੇ ਉਹ ਅਫਵਾਹ ਉਡਾਤੀ ਵੀ ਨਿਹੰਗ ਵੀ ਛੱਡ ਕੇ ਭੱਜ ਗਏ। ਉਸ ਤੋਂ ਬਾਅਦ ਇਹ ਲੋਕ ਇੱਥੋਂ ਮਤਲਬ ਵੀ ਦਹਿਸ਼ਤ ਇੰਨੀ ਬਣ ਗਈ, ਲੋਕ ਖੜਨੋਂ ਹਟ ਗਏ। ਫਿਰ ਆਪਣੀ ਤਰਕਸ਼ੀਲ ਸੁਸਾਇਟੀ 2015-16 ਦੇ ਵਿੱਚ ਇੱਥੇ ਆਪਣਾ ਵਿਸਾਖੀ ਦਾ ਪ੍ਰੋਗਰਾਮ ਚੱਲਿਆ ਸੀਗਾ। ਉਹਦੇ ਵਿੱਚ 3 ਦਿਨ ਅਸੀਂ ਲਗਾਤਾਰ ਦਿਨ ਤੇ ਰਾਤ ਲਗਾਤਾਰ ਅਸੀਂ ਰਹੇ, ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤੇ ਉਸ ਚੀਜ਼ ਦਾ ਪ੍ਰਭਾਵ ਵੀ ਪਿਆ ਕੁਛ ਹੱਦ ਤੱਕ। ਅਸਲ ਦੇਖੀਏ ਹੁਣ ਤਾਂ ਇੱਥੇ ਮਤਲਬ ਨੇੜੇ ਦੇ ਵਿੱਚ ਤਾਂ ਜੇ ਆਪਾਂ ਆਂਢ ਗੁਆਂਢ ਜਾਈਏ, ਸਾਰੇ ਕਿਤੇ ਜਾਈਏ, ਕੋਈ ਇਹਦਾ ਭੈ ਨਹੀਂ ਹੈਗਾ ਜੀ। ਪਰ ਭੈ ਇਹਦਾ ਚੈਨਲ ਵਾਲਿਆਂ ਨੇ ਬਣਾ ਰੱਖਿਆ, ਜਿਹੜੇ ਦੂਰ ਦੂਰ ਤੋਂ ਚੱਲ ਕੇ ਆ ਜਾਂਦੇ ਆ ਤੇ ਜਿਹੜੇ ਆਪਣੇ ਤੋਂ ਮਤਲਬ ਦੂਰ ਆ, ਜਿਨ੍ਹਾਂ ਨੂੰ ਪਤਾ ਨਹੀਂ ਇਸ ਬਾਰੇ ਵੀ ਇੱਥੇ ਕੀ ਸੀ ਕੀ ਨਹੀਂ, ਉਹੀ ਆ ਇਹਨੂੰ ਅੱਗੇ ਦੇ ਅੱਗੇ ਚੱਕੀ ਤੁਰੇ ਆਉਂਦੇ ਆ। ਪਰ ਆਪਣੇ ਜਿਹੜਾ ਤਲਵੰਡੀ ਸਾਬੋ ਦਾ ਏਰੀਆ, ਇੱਥੇ ਕੋਈ ਇਹੋ ਜਿਹਾ ਭੈ ਨਹੀਂ ਜੀ, ਕੁਛ ਨਹੀਂ।
ਪੰਜਾਬ 'ਚ ਤਾਂ ਇਹਦਾ ਪੂਰਾ ਡਰ ਬਣਾਤਾ ਜੀ ਕਿ ਇਹ ਕੋਠੀ ਦੇ ਵਿੱਚ ਤਾਂ ਭੂਤਾਂ ਰਹਿੰਦੀਆਂ ਨੇ।
ਹਾਂਜੀ, ਦੂਰ ਦੂਰ ਤਾਂ ਹੀ ਫੈਲਾਤਾ, ਪਰ ਅਸੀਂ ਤਾਂ ਸਾਡਾ ਤਾਂ ਰੋਜ਼ ਦਾ ਆਉਣ ਜਾਣਾ ਜੀ ਇੱਥੇ, ਅਸੀਂ ਇੱਥੇ ਆਉਂਦੇ ਆ। ਪਰ ਜਿਹੜੇ ਮਤਲਬ ਸਾਈਡਾਂ ਤੇ ਪਲਾਟ ਪਏ ਆ, ਦੋਨੇ ਸਾਈਡਾਂ ਤੇ ਖਾਲੀ ਪਏ ਆ। ਉਹ ਲੋਕ ਵੀ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਇੱਥੇ ਜਿਹੜੀਆਂ ਅਫਵਾਹਾਂ ਫੈਲਾ ਰਹੇ ਆ, ਸਾਡੇ ਤੇ ਮਾਰਕੀਟ ਦੇ ਉੱਤੇ ਵੀ ਬਹੁਤ ਅਸਰ ਪੈ ਰਿਹਾ।
ਹਾਂ।
ਉਹਨਾਂ ਮਤਲਬ ਇੱਥੇ ਜੇ ਥੋੜਾ ਪਿੱਛੇ ਜਾਈਏ ਤਾਂ ਇਹ 2 ਲੱਖ ਰੁਪਏ ਨੂੰ ਮਰਲਾ ਹੈ ਜੀ, ਪਰ ਇੱਥੇ ਕੋਈ 40-50 ਹਜ਼ਾਰ ਨੂੰ ਵੀ ਲੈਣ ਨੂੰ ਤਿਆਰ ਨਹੀਂ। ਇੱਥੇ ਇੰਨਾ ਪ੍ਰਭਾਵ ਪਤਾ ਉਹਨਾਂ ਬੰਦਿਆਂ ਨੇ, ਤੇ ਉਹ ਹੁਣ ਇਸ ਚੀਜ਼ ਨੂੰ ਕਹਿੰਦੇ ਆ ਵੀ ਇਸ ਦੇ ਵਿੱਚ ਤਰਕਸ਼ੀਲ ਸੁਸਾਇਟੀ ਦੀ ਮਦਦ ਮੰਗਦੇ ਆ ਵੀ ਤੁਸੀਂ ਆ ਕੇ ਇਸ ਚੀਜ਼ ਦਾ ਪ੍ਰਚਾਰ ਕਰੋ ਤੇ ਇਹ ਪਹਿਲਾਂ ਵਾਂਗ ਹੀ ਹੋ ਜੇ, ਪਰ ਹੈ
ਤਾਂ ਇੱਥੇ ਚੈਲੰਜ ਆਇਆ ਜੀ ਕਿ ਤਰਕਸ਼ੀਲ ਸੁਸਾਇਟੀ ਤਾਂ ਇੱਥੋਂ ਭੱਜੀ ਆ ਡਰ ਕੇ।
ਉਹੀ ਤਾਂ ਗੱਲ ਹੈ ਜੀ, ਉਹ ਚੈਨਲਾਂ ਵਾਲੇ ਹੀ ਸਾਰਾ ਕੁਝ ਕਰ ਰਹੇ ਆ। ਅਸੀਂ ਜਦੋਂ ਵੀ ਕੋਈ ਇਹੋ ਜਿਹੀ ਕੋਈ ਵੀਡੀਓ ਆਉਂਦੀ ਹੈ, ਕੋਈ ਘਟਨਾਕ੍ਰਮ ਇਹੋ ਜਿਹਾ ਆਉਂਦਾ, ਅਸੀਂ ਉਸ ਟਾਈਮ ਹੀ ਆ ਕੇ ਇੱਥੇ ਲਾਈਵ ਹੋ ਕੇ ਸਭ ਕੁਝ ਕਰਦੇ ਹਾਂ। ਅਸੀਂ ਇੱਕ ਵਾਰ ਮਤਲਬ ਬਰਨਾਲੇ ਆਪਣਾ ਪ੍ਰੋਗਰਾਮ ਸੀਗਾ ਤਰਕਸ਼ੀਲ ਭਵਨ ਦੇ ਵਿੱਚ, ਉੱਥੋਂ ਆਉਂਦਿਆਂ ਨੇ ਅਸੀਂ ਆਉਂਦੇ ਆਉਂਦੇ ਮੋਬਾਈਲ ਦੇਖਿਆ ਤਾਂ ਵੀਡੀਓ ਆ ਰਹੀ ਸੀ ਵੀ ਉਹ ਤਰਕਸ਼ੀਲ ਦਿਨੇ ਤਾਂ ਵਗ ਜਾਂਦੇ, ਰਾਤ ਨੂੰ ਨਹੀਂ ਜਾਂਦੇ। ਅਸੀਂ ਉੱਥੋਂ ਸਾਡੇ ਸਾਥੀਆਂ ਨੂੰ ਨਾਲ ਲੈ ਕੇ, ਦੋ ਸਾਥੀ ਮੇਰੇ ਨਾਲ ਹੋਰ ਸੀਗੇ, ਜੋਗਰਾਜ ਸਿੰਘ ਤੇ ਹਰਜਿੰਦਰ ਸਿੰਘ ਪੱਪੀ, ਆਪਣੇ ਤਲਵੰਡੀ ਸਾਬੋ ਇਕਾਈ ਦੇ ਸਾਥੀ ਹੈ। ਅਸੀਂ ਰਾਤ ਨੂੰ 11 ਵਜੇ ਆ ਕੇ ਲਾਈਵ ਹੋਏ ਹਾਂ ਜਿੱਥੇ। ਅਸੀਂ ਚੈਲੰਜ ਵੀ ਕੀਤਾ, ਜੇ ਕੋਈ ਭੂਤ ਪ੍ਰੇਤ ਆ ਜਾਂ ਭੂਤ ਪ੍ਰੇਤ ਸਾਬਤ ਕਰਨਾ ਚਾਹੁੰਦਾ ਵੀ ਹੈਗਾ ਤਾਂ ਸਾਨੂੰ ਐਟ ਏ ਟਾਈਮ ਮਿਲੇ ਤਾਂ ਅਸੀਂ 5 ਲੱਖ ਰੁਪਇਆ ਇਨਾਮ ਸੁਸਾਇਟੀ ਤੋਂ ਦਵਾਵਾਂਗੇ।
ਜੀ ਚਲੋ, ਅੱਜ ਵੀ ਹਨੇਰਾ ਹੋਇਆ ਜੀ, ਆਪਾਂ ਬਾਹਰ ਖੜੇ ਆ ਤੇ ਕੀ ਅੰਦਰ ਜਾ ਕੇ ਆਪਾਂ ਗੱਲਬਾਤ ਕਰ ਸਕਦੇ ਹਾਂ, ਦਿਖਾ ਸਕਦੇ ਹੋ ਅੰਦਰ ਕੀ ਕੀ ਆ? ਠੀਕ ਹੈ, ਆਪਾਂ ਅੰਦਰ ਚੱਲਾਂਗੇ, ਇਸ ਕੋਠੀ ਦੀ ਅੰਦਰਲੀ ਹਾਲਤ ਦੇਖਾਂਗੇ, ਇੱਥੇ ਕੀ ਆ ਅੰਦਰ। ਤੁਸੀਂ ਦੇਖ ਸਕਦੇ ਹੋ ਇੱਥੇ ਕਮਰੇ, ਤੁਸੀਂ ਹਾਲਤ ਦੱਸ ਦਿਓ ਜੀ ਸਾਰੀ ਕੋਠੀ ਦੀ।
ਇਹ ਜਿਹੜਾ ਹੈਗਾ ਜੀ ਆਪਣਾ ਕੋਠੀ ਦਾ ਮਤਲਬ ਆਹ ਦੇਖੋ, ਜੋ ਕੰਧਾਂ ਦੇ ਉੱਤੇ ਜੋ ਲੀਕ ਹੈ, ਜੋ ਲਿਖਿਆ ਕੁਝ ਵੀ ਹੈ, ਉਹ ਚੈਨਲਾਂ ਵਾਲੇ ਕਹਿੰਦੇ ਆ ਵੀ ਅੰਦਰ ਕੋਈ ਇੱਥੇ ਬੰਦਾ ਨਹੀਂ ਆਉਂਦਾ, ਸੜਕ ਤੋਂ ਤੇਜ਼ ਸਪੀਡ ਨਾਲ ਲੰਘਦੇ ਆ, ਇੰਨੇ ਦਹਿਸ਼ਤ ਦਾ ਮਾਹੌਲ ਹੈ। ਇਹਦੇ ਵਿੱਚ ਦੇਖੋ ਜੀ, ਇਹਦੇ ਵਿੱਚ ਦੇਖੋ ਜੀ, ਕੰਧਾਂ ਦੇ ਉੱਤੇ ਕੀ ਕੁਝ ਉੱਕਰਿਆ ਹੋਇਆ। ਜੇ ਇੱਥੇ ਕੋਈ ਇਨਸਾਨ ਆਉਂਦਾ ਤਾਂ ਹੀ ਹੈ ਨਾ। ਹੋ ਸਕਦਾ ਵੀ ਜੋ ਇੱਥੇ ਸ਼ਰਾਰਤੀ ਅਨਸਰ ਹੈਗੇ ਉਹ ਸਭ ਕੁਝ ਕਰਦੇ ਹੋਣ। ਜਿਹੜੀਆਂ ਬਾਰੀਆਂ ਬੂਹੇ ਆ, ਉਹ ਕਹਿੰਦੇ ਸੀ ਮਤਲਬ ਵੀਡੀਓ ਦੇ ਵਿੱਚ ਵੀ ਇਹ ਜਿਹੜਾ ਮਾਲਕ ਸੀ ਉਹ ਲਾਹ ਕੇ ਲੈ ਗਿਆ ਡਰਦਾ, ਪਰ ਉਹ ਮਾਲਕ ਨਹੀਂ ਲਾਹ ਕੇ ਲੈ ਗਿਆ, ਜੋ ਸ਼ਰਾਰਤੀ ਅਨਸਰ ਆਉਂਦੇ ਆ ਉਹੀ ਪੱਟ ਕੇ ਲੈ ਗਏ, ਜਾਂ ਨਸ਼ੇੜੀ ਲਾ ਲਓ, ਕੁਝ ਵੀ ਲਾ ਲਓ, ਪੱਟ ਕੇ ਲਿਜਾ ਕੇ ਵੇਚਤੀਆਂ ਉਹਨਾਂ ਨੇ। ਹੋਰ ਇੱਥੇ ਕੱਖ ਵੀ ਨਹੀਂ ਹੈਗਾ ਜੀ।
ਹਾਂ, ਆਹ ਦੇਖ ਸਕਦੇ ਹੋ ਤੁਸੀਂ ਕੰਧਾਂ ਦੇ ਉੱਤੇ ਕਾਫੀ ਕੁਝ ਲਿਖਿਆ ਹੋਇਆ। ਤਾਂ ਇਹ ਜਿਵੇਂ ਤਰਕਸ਼ੀਲ ਸੁਸਾਇਟੀ ਵਾਲੇ ਕਹਿ ਰਹੇ ਨੇ ਕਿ ਇਹ ਇਨਸਾਨਾਂ ਦਾ ਹੀ ਲਿਖਿਆ ਹੋਇਆ, ਇੱਥੇ ਕੋਈ ਭੂਤ ਨਹੀਂ। ਤਾਂ ਆਪਾਂ ਅੱਗੇ ਇਸ ਕੋਠੀ ਦਾ ਦੌਰਾ ਕਰਦੇ ਹਾਂ, ਅੱਗੇ ਇਸ ਕੋਠੀ ਦੇ ਵਿੱਚ ਕੀ ਕੀ ਮਿਲਦਾ ਉਹ ਦੇਖਦੇ ਹਾਂ। ਇਹ ਭੂਤਾਂ ਵਾਲੀ ਕੋਠੀ ਜਿਹੜੀ ਕਾਫੀ ਟਾਈਮ ਤੋਂ ਚਰਚਾ ਦੇ ਵਿੱਚ ਆ। ਇੱਧਰ ਸਾਰੇ ਤੁਸੀਂ ਕਮਰੇ ਦੇਖ ਸਕਦੇ ਹੋ, ਉਜਾੜ ਬੀਆਬਾਨ ਇਸ ਕੋਠੀ ਦੇ ਵਿੱਚ ਆ। ਤਾਂ ਦੌਦਾ ਸਾਹਿਬ, ਜਿਹੜਾ ਭੂਤਾਂ ਵਾਲਾ ਜੀ ਮਸਲਾ ਇਹ ਸਮਾਜ ਦੇ ਵਿੱਚ ਕਿਵੇਂ ਪੈਦਾ ਹੁੰਦਾ? ਜਿਵੇਂ ਕਹਿੰਦੇ ਨਾ ਵੀ 21ਵੀਂ ਸਦੀ ਦੇ ਵਿੱਚ ਪਹੁੰਚ ਗਿਆ ਇਨਸਾਨ।
ਹਾਂਜੀ ਹਾਂਜੀ ਹਾਂਜੀ।
ਤੇ 21ਵੀਂ ਸਦੀ ਦੇ ਵਿੱਚ ਪਹੁੰਚ ਕੇ ਵੀ ਇਹ ਗੱਲਾਂ ਹਾਲੇ ਤੱਕ ਫੈਲ ਜਾਂਦੀਆਂ ਨੇ ਕਿ ਭੂਤਾਂ ਆ ਗਈਆਂ, ਭੂਤਾਂ ਤੋਂ ਡਰਦੇ ਲੋਕ ਭੱਜ ਗਏ ਆ। ਤਾਂ ਕੀ ਲੱਗਦਾ ਤੁਹਾਨੂੰ ਕਿ ਹਾਲੇ ਵੀ ਕਿਉਂ ਖਤਮ ਨਹੀਂ ਹੋਇਆ?
ਇਹਦੇ ਨਾਲ ਜੁੜੀ ਹੋਈ ਮੈਂ ਜੇ ਇੱਕ ਘਟਨਾ ਸੁਣਾ ਦਿਆਂ ਨਾ, ਉਹਦੇ ਨਾਲ ਮੇਰੀ ਨਿਗਾਹ 'ਚ ਦਰਸ਼ਕਾਂ ਨੂੰ ਥੋੜਾ ਜਿਹਾ ਸੌਖੀ ਸਮਝ ਲੱਗ ਜੂਗੀ। ਇੱਕ ਸੀਨੀਅਰ ਸੈਕੰਡਰੀ ਸਕੂਲ ਚੂਹੜ ਚੱਕ ਪਿੰਡ, ਮੋਗੇ ਜ਼ਿਲ੍ਹੇ ਦਾ ਬਹੁਤ ਵੱਡਾ ਪਿੰਡ ਆ, ਲੁਧਿਆਣੇ ਜ਼ਿਲ੍ਹੇ ਦੀ ਹੱਦ ਨਾਲ ਲੱਗਦਾ। ਉੱਥੇ ਇੱਕ ਮਠੀ ਬਣੀ ਵੀ ਸੀ ਬਿਲਕੁਲ ਦਫ਼ਤਰ ਦੇ ਸਾਹਮਣੇ।
ਜਦੋਂ ਮੈਂ ਉੱਥੇ ਬਤੌਰ ਹੈਡ ਟੀਚਰ ਬਦਲ ਕੇ ਗਿਆ ਤੇ ਮੈਨੂੰ ਉੱਥੋਂ ਦੇ ਪ੍ਰਿੰਸੀਪਲ ਨੇ ਬੁਲਾਇਆ, ਉਹ ਵੀ ਕੌਂਕਿਆਂ ਦਾ ਸੀ, ਮੈਂ ਵੀ ਕੌਂਕੀ ਰਹਿੰਦਾ ਸੀ। ਉਹ ਮੈਨੂੰ ਆਂਹਦਾ, ਯਾਰ ਮੇਰੇ ਮੱਥੇ 'ਚ ਵੱਜਦੀ ਆ ਰੋਜ਼ ਇਹ, ਵੀ ਇਹ ਮਟੀ ਨੂੰ ਜੇ ਆਪਾਂ ਪਾਸੇ ਚੱਕੀਏ। ਮੈਂ ਉਹਦਾ ਇਤਿਹਾਸ ਫਰੋਲਣਾ ਚਾਹਿਆ ਵੀ ਮਟੀ ਅਸਲ 'ਚ ਹੈ ਕਿਹਦੀ ਆ, ਕਿੱਥੋਂ ਆ, ਕਿਵੇਂ ਆ। ਮੈਂ ਜਦੋਂ ਪਤਾ ਕੀਤਾ ਤਾਂ ਉਹ ਆਂਹਦੇ ਜੀ ਮਟੀ ਚੱਕੀ ਸੀਗੀ ਮਿਸਤਰੀ ਨੇ ਜਦੋਂ ਇਹ ਦਫ਼ਤਰ ਬਣਾਉਣ ਲੱਗੇ ਆ। ਇਹ ਨਿਉਂ ਚ ਆ ਗਈ ਸੀ, ਨਿਉਂ ਚੋਂ ਚੱਕ ਕੇ ਪਾਸੇ ਕਰਤੀ। ਜਦੋਂ ਪਾਸੇ ਕੀਤੀ ਤੇ ਰਾਤ ਨੂੰ ਕਿਤੇ ਮਿਸਤਰੀ ਦੀ ਕੱਟੀ ਮਰ ਗਈ। ਜਦੋਂ ਕੱਟੀ ਮਰ ਗਈ, ਉਹਨੇ ਸਵੇਰ ਨੂੰ ਆ ਕੇ ਵੱਧ ਸੀਮੈਂਟ ਪਾ ਕੇ ਤੇ ਸਾਰਾ ਕੁਝ ਬਣਾ ਕੇ ਫੇਰ ਬਣਾਤੀ। ਉਹਨੂੰ ਵਹਿਮ ਪੈ ਗਿਆ ਇਸ ਗੱਲ ਦਾ। ਹੁਣ ਉਹ ਕੱਟੀ ਮਰਨ ਦਾ ਇਹਦੇ ਨਾਲ ਜੁੜਨਾ ਨਾ ਜੁੜਨਾ, ਉਹ ਤਾਂ ਇੱਕ ਕੁਦਰਤੀ ਪ੍ਰਕਿਰਿਆ ਹੋ ਗਈ। ਪਰ ਉਸ ਤੋਂ ਬਾਅਦ ਜਿਹੜਾ ਕੁਝ ਅਸੀਂ ਕਰਨਾ ਸੀ, ਅਸਲ ਤਾਂ ਉਹਨੇ ਸਾਬਤ ਕਰਨਾ ਸੀ ਨਾ। ਅਸੀਂ ਫਿਰ ਉੱਥੇ ਜਦੋਂ ਮੈਂ ਭਰੋਸੇ 'ਚ ਲੈ ਲਿਆ ਉਹ ਪਰਿਵਾਰ ਜਿਨ੍ਹਾਂ ਦੀ ਉਹ ਮਟੀ ਸੀ, ਉਹਨਾਂ ਨੂੰ ਭਰੋਸੇ 'ਚ ਲੈ ਕੇ ਇੱਕ ਹੋਰ ਮੇਰੇ ਨਾਲ ਸਿਆਸੀ ਬੰਦਾ ਸੀ, ਉਹਨੇ ਉਹਨਾਂ ਨੂੰ ਕਿਹਾ ਨਾ ਯਾਰ ਮਟੀ ਤੇ ਬੇਇੱਜ਼ਤੀ ਬਹੁਤ ਹੁੰਦੀ ਸਕੂਲ 'ਚ, ਵੀ ਜਵਾਕ ਉੱਥੇ ਮਤਲਬ ਪੈਰ ਵੀ ਧਰ ਲੈਂਦੇ ਆ ਉਹਦੇ ਤੇ, ਹੋਰ ਵੀ, ਜੇ ਤੁਸੀਂ ਇੱਥੋਂ ਚੱਕ ਲਓ। ਉਹਨਾਂ ਨੇ ਮੈਨੂੰ ਇਸ ਗੱਲ ਨੂੰ ਇੱਕ ਮਾਣ ਨਾਲ, ਜਿਵੇਂ ਕਹਿੰਦੇ ਸੀ, ਮਾਣ ਨਾਲ ਕਿਹਾ ਵੀ ਜੀ ਇਹਨੂੰ ਤਾਂ ਡਰਦਾ ਚੱਕਦਾ ਕੋਈ ਨਹੀਂ, ਅਸੀਂ ਤਾਂ ਚੱਕਣ ਨੂੰ ਤਿਆਰ ਹਾਂ। ਮੈਂ ਕਿਹਾ ਵੀ ਤੁਸੀਂ ਆਗਿਆ ਦਿਓ, ਅਸੀਂ ਅੱਜ ਹੀ ਚੱਕ ਦਿੰਨੇ ਹਾਂ। ਉਸੇ ਦਿਨ ਉਹ ਮਟੀ ਚੱਕ ਕੇ ਅਸੀਂ ਉਹਦੀ ਇੱਟ ਵੀ ਉੱਥੇ ਰਹਿਣ ਨਹੀਂ ਦਿੱਤੀ, ਇੱਟਾਂ ਵੀ ਅਸੀਂ ਚੱਕ ਕੇ ਲੈ ਗਏ। ਤੁਹਾਨੂੰ ਇੱਕ ਹੋਰ ਹਾਸੇ ਵਾਲੀ ਗੱਲ ਦੱਸਾਂ ਵੀ ਜਦੋਂ ਅਸੀਂ ਚੱਕਣ ਲੱਗੇ ਨਾ, ਉੱਥੇ ਸੇਵਾਦਾਰ ਰਹਿੰਦਾ ਸੀ ਲਾਲ ਸਿੰਘ। ਅੱਛਾ। ਉਹ ਇੱਕ ਥਾਲੀ ਦੇ ਵਿੱਚ ਦੀਵੇ ਦੂਵੇ ਜਿਹੇ ਜਗਾ ਕੇ ਤੇ ਹੋਰ ਕਈ ਕੁਛ ਲੈ ਆਇਆ। ਉਹ ਲਿਆ ਕੇ, ਕਿਉਂਕਿ ਵਹਿਮ ਹੁੰਦਾ ਲੋਕਾਂ ਨੂੰ, ਉਹ ਆਂਹਦਾ ਜੀ ਮੈਂ ਇੱਥੇ ਪੈਣਾ, ਮੈਨੂੰ ਨਾ ਬਾਬਾ ਕੁਛ ਕਹੇ ਤੇ ਤੁਸੀਂ ਇਉਂ ਕਰੋ ਵੀ ਆਗਿਆ ਲੈ ਲਓ ਚੱਕਣ ਦੀ। ਅੱਛਾ। ਅਸੀਂ ਫਿਰ ਉਹਨੂੰ ਕਿਹਾ ਵੀ ਅਸੀਂ ਆਗਿਆ ਲੈ ਕੇ ਨਹੀਂ ਚੱਕਣੀ, ਆਹੀ ਤਾਂ ਰੌਲਾ ਹੈ। ਫਿਰ ਮੈਂ ਉਹਨੂੰ ਮਟੀ ਨੂੰ ਸੰਬੋਧਨ ਹੋ ਕੇ ਕਿਹਾ ਸੀ, ਮੈਂ ਕਿਹਾ ਵੀ ਜਿਹੜਾ ਬਜ਼ੁਰਗ ਪਿਆ, ਇਹਨੇ ਕੁਛ ਨਹੀਂ ਵਿਗਾੜਿਆ ਤੇਰਾ, ਇਹ ਤਾਂ ਦੀਵੇ ਲੈ ਕੇ ਆਇਆ, ਤੇਰੀ ਪੂਜਾ ਕਰਨ ਵਾਸਤੇ ਆਇਆ। ਦੁਸ਼ਮਣ ਤੇਰੇ ਅਸੀਂ ਆਏ ਆ ਤੈਨੂੰ ਢਾਉਣ, ਜੇ ਤੇਰੇ ਪੱਟਾਂ 'ਚ ਦਮ ਹੋਇਆ ਬਾਬੇ ਨੂੰ ਕਿਹਾ ਵੀ ਫਿਰ ਸਾਨੂੰ ਕਹੀਂ ਜਿਹੜਾ ਕੋਈ ਕਹਿਣਾ। ਤੇ ਅੱਜ ਅਸੀਂ ਫੇਰ ਇੱਥੇ ਕਹਿੰਦੇ ਆ ਵੀ ਜੇ ਕੋਈ ਭੂਤ ਪ੍ਰੇਤ ਹੈਗੀ ਆ ਨਾ, ਉਹਨੂੰ ਅਸੀਂ ਹਫ਼ਤਾ ਦਿੰਨੇ ਆ, 5 ਦਿਨ ਦਿੰਨੇ ਆ, ਅੱਜ ਹੁਣੇ ਜੇ ਕੋਈ ਨੁਕਸਾਨ ਕਰ ਸਕਦੀ ਆ, ਹਫ਼ਤੇ 10 ਦਿਨਾਂ 'ਚ ਕਰ ਸਕਦੀ ਆ, ਕੋਈ ਦੱਸੇ ਤਾਂ ਸਹੀ ਵੀ ਮੈਂ ਹੈਗੀ ਆ। ਅਸੀਂ ਤਾਂ ਭਾਲਦੇ ਆ, ਸਮਾਂ ਭਾਲਦੇ ਫਿਰਦੇ ਆ ਭੂਤਾਂ, ਬੈਟਰੀਆਂ ਚੱਕੀ ਫਿਰਦੇ ਆ, ਤੁਸੀਂ ਚੈਨਲ ਲਈ ਫਿਰਦੇ ਆ ਵੀ ਆਓ ਆਉਣ ਮਿਲਣ। ਤੇ ਸਾਨੂੰ ਵੇਖ ਕੇ ਕਾਹਤੋਂ ਲੁੱਕ ਜਾਂਦੀਆਂ ਫਿਰ ਲੋਕਾਂ ਨੂੰ ਕਿਉਂ ਰੌਲਾ? ਅਸਲ 'ਚ ਕੀ ਹੈ ਵੀ ਸਾਡੀ ਮਾਨਸਿਕਤਾ 'ਚੋਂ ਸਾਰਾ ਕੁਝ ਪੁਰਾਣਾ ਜਿਹੜਾ ਪਿਛੋਕੜ, ਦਾਦੀਆਂ ਨਾਨੀਆਂ ਦੀਆਂ ਕਹਾਣੀਆਂ ਸੁਣਾਈਆਂ ਉਹ ਪਈਆਂ। ਅੱਜ ਕੱਲ੍ਹ ਵਿਗਿਆਨਕ ਵਿਚਾਰਾਂ ਦੇ ਧਾਰਨੀ ਬਣੋ, ਇਹ ਜਿਹੀਆਂ ਅਫਵਾਹਾਂ ਤੇ ਆਪਦਾ ਸਮਾਂ ਤੇ ਸ਼ਕਤੀ ਨਾ ਖਰਾਬ ਕਰੋ। ਸਗੋਂ ਅਸੀਂ ਇਸ ਮਕਾਨ ਦੇ ਮਾਲਕ ਨੂੰ ਕਹਿੰਦੇ ਆ ਵੀ ਉਹ ਅਸੀਂ ਮਦਦ ਕਰਨ ਨੂੰ ਤਿਆਰ ਆ। ਜਿੰਨੇ ਵੀ ਚੈਨਲਾਂ ਨੇ ਹੁਣ ਤੱਕ ਆ ਕੇ ਇੱਥੇ ਅਫਵਾਹ ਉਡਾਈ ਹੈ, ਉਹਨਾਂ ਸਾਰਿਆਂ ਤੇ ਮੁਕੱਦਮਾ ਦਰਜ ਕਰਾਵੇ ਉਹ, ਵੀ ਮੇਰਾ ਇਹ ਜੀ ਬਹੁਤ ਨੁਕਸਾਨ ਇਹਦੇ ਨਾਲ ਹੋਇਆ। ਅਸੀਂ ਖੁਦ, ਅਸੀਂ ਜਾਣੀ ਇੰਨਾ ਮੈਂ ਕਹਿ ਸਕਦਾ ਵੀ ਮੇਰੀ ਕੁੜੀ ਹਾਈ ਕੋਰਟ ਦੇ ਵਿੱਚ ਵਕੀਲ ਆ, ਜੇ ਹਾਈ ਕੋਰਟ 'ਚ ਕੋਈ ਕੇਸ ਦਾ ਕਰਨਾ ਹੋਇਆ ਤਾਂ ਪੰਜ ਪੈਸੇ ਵੀ ਨਹੀਂ ਲੈਂਦੇ।
ਅੱਛਾ।
ਹਾਂ, ਜਿਹੜੇ ਵਕੀਲ ਉੱਥੇ ਦਾਇਰ ਕਰਨਾ ਹੋਇਆ ਮੁਕੱਦਮਾ, ਅਸੀਂ ਆਪ ਖੁਦ ਖਰਚਾ ਕਰਾਂਗੇ।
ਜੇ ਮੰਨ ਲਓ ਕੋਈ ਨਹੀਂ ਲੈਂਦਾ ਇਸ ਮਕਾਨ ਨੂੰ, ਕੀ ਤਰਕਸ਼ੀਲ ਸੁਸਾਇਟੀ ਇਹਨੂੰ ਖਰੀਦ ਸਕਦੀ ਹੈ?
ਹਾਂਜੀ,
ਕੀ ਤਰਕਸ਼ੀਲ ਸੁਸਾਇਟੀ ਦਾ
ਸੁਸਾਇਟੀ ਖਰੀਦ ਸਕਦੀ ਹੈ, ਇਹਦੇ 'ਚ ਕੋਈ ਰੌਲਾ ਨਹੀਂਗਾ, ਕਿਉਂਕਿ ਸੁਸਾਇਟੀ ਕੋਲੇ ਜਿਹੇ ਜਿਹੇ ਸਮਾਂ ਤੇ ਸਾਧਨ ਆ ਨਾ, ਉਹ ਖਰੀਦ ਸਕਦੀ ਹੈ, ਇਹਦੇ 'ਚ ਕੋਈ ਰੌਲਾ ਨਹੀਂਗਾ। ਹਾਂ, ਜੇ ਉਹਨੂੰ ਕੋਈ ਪਬਲਿਕ ਤੌਰ ਤੇ ਇਹਨੂੰ ਬਣਾਉਣਾ ਚਾਹੁੰਦੇ, ਕੋਈ ਲਾਇਬ੍ਰੇਰੀ ਬਣਾਉਣਾ ਚਾਹੁੰਦੇ, ਕੋਈ ਕਿਸੇ ਕਿਸਮ ਦਾ ਕੋਈ ਮਿਊਜ਼ੀਅਮ ਬਣਾਉਣਾ ਚਾਹੁੰਦੇ, ਉਹਦੇ 'ਚ ਅਸੀਂ ਫੁੱਲ ਮਦਦ ਕਰ ਸਕਦੇ ਹਾਂ। ਅਸੀਂ ਲਾਇਬ੍ਰੇਰੀ ਬਣਾ ਸਕਦੇ ਹਾਂ, ਅਸੀਂ ਮਿਊਜ਼ੀਅਮ ਬਣਾ ਸਕਦੇ ਹਾਂ। ਸਾਡੇ ਕੋਲ ਏਡੀ ਸਮਰੱਥਾ ਸ਼ਾਇਦ ਕਿਸੇ ਸਾਥੀ ਕੋਲੇ ਨਾ ਹੋਵੇ ਵੀ ਉਹਨੂੰ ਖਰੀਦ ਸਕੇ। ਹਾਂ, ਇਹਦੇ 'ਚ ਅਸੀਂ ਇਹੋ ਜਿਹੇ ਬੰਦੇ ਲੱਭ ਕੇ ਜਿਹੜੇ ਇਹਨੂੰ ਖਰੀਦ, ਕਿਉਂਕਿ ਖਰੀਦਣ ਵੇਲੇ ਵਪਾਰੀ ਨੇ ਕੀ ਵੇਖਣਾ ਹੁੰਦਾ ਵੀ ਮੈਨੂੰ ਅੱਧਿਓਂ ਡੂਢ ਮਿਲੇ। ਜੇ ਕਿਸੇ ਨੂੰ ਅੱਧਿਓਂ ਡੂਢ ਇਹ ਥਾਂ ਮਿਲਦਾ, ਉਹ ਕਿੱਡੀ ਵਧੀਆ ਕੋਠੀ ਬਣੀ ਵੀ ਹੈ। ਮੇਰੀ ਨਿਗਾਹ 'ਚ ਵੀ ਬਹੁਤ ਬੰਦੇ ਇਹੋ ਜਿਹੇ ਹੈਗੇ ਜਿਹੜੇ ਵਹਿਮ ਭਰਮ ਨਹੀਂ ਕਰਦੇ, ਉਹ ਖਰੀਦਣਗੇ ਵੀ ਇਹਨੂੰ।
ਤਾਂ ਆਪਾਂ ਗੁਰਮੀਤ ਮੱਲਾ ਜੀ ਹੁਣਾਂ ਨਾਲ ਗੱਲ ਕਰਾਂਗੇ। ਮੱਲਾ ਸਾਹਿਬ, ਜੇ ਇੱਥੇ ਭੂਤਾਂ ਦਾ ਵਾਸ ਨਹੀਂ, ਫਿਰ ਹੋਰ ਵਾਸ ਕਿਹਨਾਂ ਦਾ ਲੱਗਦਾ ਇੱਥੇ?
ਔਰ ਜਦੋਂ ਇੱਥੇ ਆਪਾਂ ਇੰਟਰ ਹੋਏ ਆ, ਬੱਚੇ ਬਾਹਰ ਵੀ ਮਿਲੇ ਸੀ, ਉਹ ਬੱਚੇ ਇੱਥੇ ਨਾਲ ਵੀ ਆ, ਉਹਨਾਂ ਨੇ ਦੱਸਿਆ ਸਾਡਾ ਇੱਧਰਲੇ ਪਾਸੇ ਘਰ ਹੈ। ਉਹ ਕਹਿੰਦਾ ਅਕਸਰ ਹੀ ਜਦੋਂ ਇੱਥੇ ਪਤੰਗ ਉੱਡਦੇ ਆ ਦਿਨ ਵੇਲੇ ਸ਼ਾਮ ਵੇਲੇ, ਕਹਿੰਦਾ ਇੱਥੇ ਆ ਜਾਂਦੇ ਆ, ਅਸੀਂ ਇੱਥੇ ਆਉਂਦੇ ਆ ਜਾਂਦੇ ਆ। ਹੁਣ ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਦੇਖਿਆ ਉਹਨਾਂ ਨੇ ਆਹ ਸਾਰਾ ਜਿਹੜਾ ਕੰਮ ਆ, ਇਹ ਪਤਾ ਨਹੀਂ ਕਿਹੜੀਆਂ ਮਾਡਰਨ ਭੂਤਾਂ ਜਿਹੜੀਆਂ ਇਸ ਵੇਲੇ ਜਿਹੜਾ ਚਿੱਟਾ ਸਮੈਕ ਵਰਤਣ ਲੱਗੀਆਂ, ਵੀ ਉਹ ਜਿਹੜਾ ਕੰਮ ਹੈ ਇਹ ਸਮਗਲਰ ਜਿਹੜਾ ਉਹਨਾਂ ਬੱਚਿਆਂ ਜਿਹੜਾ ਨਸ਼ੇੜੀ ਆ ਹਨਾ, ਉਹ ਸਾਰਾ ਇਹ ਜਿਹੜਾ ਐਲੂਮੀਨੀਅਮ ਫਿਊਲ ਹੈ ਇਹ ਦੱਸਦਾ।
ਹਾਂ ਹੂੰ ਹਾਂ
ਦੂਜੇ ਪਾਸੇ ਅਸੀਂ ਉਹ ਸ਼ੀਸ਼ੀਆਂ ਦੇਖੀਆਂ ਜਿਹੜੇ ਪੀਣ ਵਾਲੀਆਂ, ਅਗਲੇ ਪਾਸੇ ਅਸੀਂ ਜਾ ਕੇ ਦੇਖਦੇ ਆ ਜਿੱਥੇ ਉਹ ਸਾਰੀਆਂ ਸਰਿੰਜਾਂ ਵਗੈਰਾ ਜਿਹੜੀਆਂ ਉਹ ਵਰਤੀਆਂ ਵੀ ਆ।
ਹੂੰ
ਇਹ
ਹਾਂਜੀ,
ਆ ਤੁਸੀਂ ਬੜੇ ਧਿਆਨ ਨਾਲ ਦੇਖ ਸਕਦੇ ਆ, ਇੱਥੇ ਜਿਹੜਾ ਇੱਧਰਲੇ ਪਾਸੇ ਸਰਿੰਜਾਂ ਵਗੈਰਾ ਦਵਾਈਆਂ ਰੱਖੀਆਂ ਆਹ ਦੇਖੋ, ਨਜ਼ਰ ਮਾਰ ਸਕਦੇ ਹੋ ਇੱਧਰ ਆਹ ਸਰਿੰਜਾਂ ਵਗੈਰਾ ਤੁਹਾਨੂੰ ਨਜ਼ਰ ਆ ਸਕਦੀਆਂ ਹਨਾ।
ਹਾਂ,
ਆਹ ਜਿਹੜਾ ਸਟਿੰਗ ਵਗੈਰਾ ਜਿਹੜਾ ਪੀਤਾ ਜਾ ਰਿਹਾ, ਕੋਈ ਇਸ ਤਰ੍ਹਾਂ ਦਾ ਕੋਈ ਕੈਮੀਕਲ ਹੈ, ਇਹ ਜੇ ਤੁਸੀਂ ਦਵਾਈਆਂ ਦੇਖ ਸਕਦੇ ਹੋ।
ਇਹ ਕਿਹੜੀ ਆ ਦਵਾਈ?
ਸਰ ਇਹ ਦਵਾਈ
ਪੜ੍ਹ ਕੇ ਦੇਖਿਓ ਜੀ, ਕਿਹੜੀ ਆ? ਸਿਗਨੇਚਰ ਕੈਪਸੂਲ।
ਹਾਂ, ਇਹ ਕੈਪਸੂਲ ਵਗੈਰਾ ਹਨਾ।
ਹਾਂ, ਸਿਗਨੇਚਰ ਕੈਪਸੂਲ ਨਸ਼ੇ ਵਾਲੇ ਕੈਪਸੂਲ ਆ ਜਿਹੜੇ ਬਹੁਤ ਮਸ਼ਹੂਰ ਨੇ ਕਿ ਇਹ ਪੀ ਕੇ ਖਾ ਕੇ ਬੰਦਾ ਕੈਪਸੂਲ ਕਮਲੇ ਵਾਂਗੂ ਹੋ ਜਾਂਦਾ।
ਹਾਂ ਹਾਂ ਹਾਂ
ਤਾਂ ਮੈਨੂੰ ਲੱਗਦਾ ਉਹੀ ਭੂਤਾਂ ਦਾ ਵਾਸ ਹੈ ਇੱਥੇ ਜਿਹੜੇ ਨਸ਼ਾ ਕਰਨ ਆਉਂਦੇ ਨੇ ਜਾਂ ਕੋਈ ਗਲਤ ਕੰਮ ਕਰਨ ਆਉਂਦੇ ਨੇ, ਜਾਂ ਇੱਥੇ ਬੱਕਰੀਆਂ ਦੀਆਂ ਮੀਂਗਣਾਂ ਆਪਾਂ ਦੇਖ ਸਕਦੇ ਹਾਂ ਕਾਫੀ ਹੱਦ ਤੱਕ।
ਹਾਂ, ਤੇ ਇੱਥੋਂ ਤੱਕ ਇਹ ਵੀ ਹੋ ਸਕਦਾ ਕਿ ਕੋਈ ਵੀ ਬੰਦਾ, ਜਿਵੇਂ ਅੱਜ ਕੱਲ ਅਸੀਂ ਚੋਰੀਆਂ ਹੋ ਰਹੀਆਂ, ਰਸਤੇ ਦੇ ਵਿੱਚ ਰੋਕਿਆ ਜਾ ਰਿਹਾ, ਉਹੇ ਜਿਹੇ ਜਿਹੜੇ ਗਲਤ ਅਨਸਰ ਹੈ ਕਿਤੇ ਵੀ ਲੁੱਟ ਖੋਹ ਕਰਕੇ ਇਹੋ ਜਿਹੀ ਜਗ੍ਹਾ ਉਹ ਅੱਡਾ ਬਣਾ ਲੈਂਦੇ ਆ।
ਹਾਂ ਹਾਂ ਹੂੰ
ਸੋ ਹੁਣ ਇਸ ਤਰ੍ਹਾਂ ਜਾ ਕੇ ਹੁਣ ਜਦੋਂ ਇੱਥੇ ਕਿਸੇ ਦਾ ਵਾਸਾ ਨਹੀਂ ਹੈ, ਹੁਣ ਦੇਖੋ ਇੱਥੇ ਚੁੱਲ੍ਹਾ ਵੀ ਅਗਲੇ ਰੱਖਿਆ, ਉਹ ਹੋ ਸਕਦਾ ਕੋਈ ਵੀ ਖਾਣ ਪੀਣ ਦੀ ਇੱਥੇ ਚੀਜ਼ ਬਣਾਉਂਦਾ, ਰਾਤ ਕੱਟਦਾ।
ਹੂੰ
ਹੁਣ ਦੂਜੀ ਗੱਲ, ਆਹ ਜਿਹੜਾ ਲਿਖਿਆ, ਹੁਣ ਕਿਹੜੀ ਭਾਸ਼ਾ, ਕਿਹੜੀ ਭੂਤ ਦੀ ਭਾਸ਼ਾ ਜਿਹੜੀ ਲਿਖੀ? ਜੇ ਮੰਨ ਲਾ ਜੇ ਕੋਈ ਇਹੋ ਜਿਹਾ ਹੁੰਦਾ ਤਾਂ ਉਹਨੂੰ ਆਹ ਭਾਸ਼ਾ। ਹੁਣ ਤੁਸੀਂ ਇਹ ਦੇਖੋ, ਆਹ ਜਿਹੜੀ ਇੰਗਲਿਸ਼ ਹੈ, ਦੂਜਾ ਲਫ਼ਜ਼ ਹੈ ਆਹ ਲੱਗਿਆ। ਅੱਛਾ, ਆਹ ਤੁਸੀਂ ਪੰਜਾਬੀ ਨੂੰ ਪੜ੍ਹੋ। ਇਹ ਵੱਖ-ਵੱਖ ਅਨਸਰਾਂ ਦਾ ਜਿਹੜਾ ਉਹਨਾਂ ਨੇ ਕਿਸੇ ਨੇ, ਆਹ ਦੇਖੋ, ਛੋਟੀ ਇੰਗਲਿਸ਼ ਵਰਤੀ ਆ, ਦੂਜੀ ਵਰਤੀ ਆ, ਇਹ ਇੱਕ ਦੂਜੇ ਨਾਲ ਮਿਲਦਾ ਨਹੀਂ। ਇਹ ਗਲਤ ਅਨਸਰ ਆ, ਜਿੰਨੇ ਵੀ ਇੱਥੇ ਵੜੇ ਉਹ ਆਪਣਾ ਨਾਂ ਕਿਵੇਂ ਵੀ ਆ, ਇੱਕ ਦੂਜੇ ਨੂੰ ਲਿਖਾਈ ਨਹੀਂ ਮੈਚ ਕਰਦੀ। ਸੋ ਬਹੁਤ ਸਾਰੇ ਗਲਤ ਅਨਸਰ ਆ ਜਿਹੜੇ ਇਹਨੂੰ ਇਸਤੇਮਾਲ ਕਰਦੇ ਆ, ਹੈਨਾ। ਸੋ ਇਸ ਕਰਕੇ ਇਹ ਹੈ ਵੀ ਜਿੱਥੇ ਵੀ ਘਟਨਾ ਇਹੋ ਜਿਹੀ ਵਾਪਰਦੀ ਆ, ਅਸੀਂ ਪਹਿਲਾਂ ਵੀ ਕਿਹਾ ਤਰਕਸ਼ੀਲ ਸੁਸਾਇਟੀ 5 ਲੱਖ ਦਾ ਇਨਾਮ ਉਹਨਾਂ ਆਪਣੇ ਲਈ ਰੱਖਿਆ, ਤਰਕਸ਼ੀਲ ਸੁਸਾਇਟੀ ਭਾਰਤ ਵੀ ਆਪਣੇ ਲਈ ਇਨਾਮ ਰੱਖਿਆ, ਵੱਖ-ਵੱਖ ਮੁਲਕਾਂ ਦੇ ਵਿੱਚ ਵੀ ਰੱਖਿਆ, ਹਨਾ। ਸੋ ਇਸ ਕਰਕੇ ਇਹ ਹੈ ਵੀ ਇਹ ਜਿਹੜੀ ਸ਼ਰਾਰਤ ਹੈ, ਚਾਕ ਤਾਂ ਸਾਨੂੰ ਪਤਾ ਹੈ ਵੀ ਕੋਈ ਵੀ ਆ, ਮਾਰਕਰ ਆ ਜਾਂ ਕਿਸੇ ਚੀਜ਼ ਆ, ਉਹ ਤਾਂ ਭੂਤਾਂ ਕੋਲ ਹੈ ਨਹੀਂ, ਤਾਂ ਇਹ ਕਿੱਥੋਂ ਆਇਆ? ਤਾਂ ਕਹਿਣ ਦਾ ਮਤਲਬ ਇਹ ਜਿਹੀ ਘਟਨਾਵਾਂ, ਦੂਜੀਆਂ ਚੁੱਲ੍ਹੇ ਪਕਾਉਣਾ ਹੋਰ ਆ ਸਾਰਾ ਕੁਝ, ਉਹ ਸਾਰੀ ਇੱਕ ਉਹਨਾਂ ਦੀ ਉਪਜ ਹੈ ਸ਼ਰਾਰਤੀ ਅਨਸਰਾਂ ਦੀ ਵੀ ਤਾਂ ਕਿ ਇਹ ਇੱਥੇ ਇਹਦਾ ਜਿਹਦਾ ਸਭ ਤੋਂ ਵੱਧ ਲਾਹਾ ਇਹਦਾ ਜਿਹੜਾ ਉਹ ਲੈਂਦਾ, ਉਹ ਬੰਦਾ ਹੈ ਵਪਾਰੀ ਵਰਗ ਹੀ ਆ।
ਕਿਹਾ ਜਾਂਦਾ ਕਿ ਇੱਥੇ ਗੁਰਬਾਣੀ ਵੀ ਪੜ੍ਹੀ ਗਈ ਆ, ਪਾਠ ਹੋਇਆ, ਤਾਂ ਵੀ ਭੂਤਾਂ ਗਈਆਂ ਨਹੀਂ, ਉਹਦਾ ਕੀ ਸੱਚ ਆ? ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਹੋਇਆ ਜੀ, ਗੁਰਬਾਣੀ ਦਾ ਅਖੰਡ ਪਾਠ 3 ਦਿਨ ਚੱਲਿਆ ਜੀ ਲਗਾਤਾਰ, ਜਿੱਥੋਂ ਨਿਹੰਗ ਸਿੰਘ ਬੈਠੇ ਸੀਗੇ। ਪਰ ਉਹਨਾਂ ਨੇ ਵੀ ਕੋਈ ਭੂਤ ਨਹੀਂ ਦੇਖਿਆ, ਕੁਝ ਨਹੀਂ ਦੇਖਿਆ। ਜਿਹੜੀ ਤੁਹਾਨੂੰ ਘਟਨਾ ਸੀ ਜੋਰਾ ਸਿੰਘ ਦੀ, ਉਹਨਾਂ ਨੂੰ ਇੱਕ ਸਫ਼ਰ ਜ਼ਿਆਦਾ ਪੈਣ ਕਰਕੇ ਉਹਨਾਂ ਨੇ ਮਤਲਬ ਇਹ ਕੋਠੀ ਵੇਚੀ ਅੱਗੇ, ਕੋਈ ਭੂਤ ਪ੍ਰੇਤ ਦੇ ਡਰ ਨਾਲ ਨਹੀਂ। ਤੇ ਜਿਹੜੇ ਆਪਣੇ ਸਾਥੀ ਹੁਣ ਵੀਡੀਓ ਪਾ ਰਹੇ ਸੀ, ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ, ਉਹ ਕਹਿੰਦੇ ਵੀ 3 ਦਿਨ ਅਖੰਡ ਪਾਠ ਚੱਲਿਆ, ਆਪ ਗੁਰਸਿੱਖ ਬੰਦੇ ਆ ਉਹ। ਉਹ ਮੈਂ ਕਹਿੰਦਾ ਵੀ ਕਰਨਾ ਸਾਬਤ ਕੀ ਕਰਨਾ ਚਾਹੁੰਦੇ ਆ ਉਹ? ਉਹ ਭੂਤਾਂ ਨੂੰ ਬੜਾਵਾ ਦੇਣ ਨੂੰ ਤਾਂ ਗੁਰਬਾਣੀ ਨੂੰ ਥੱਲੇ ਲਾ ਰਹੇ ਆ। ਜੇ ਆਪਾਂ ਮੰਨੀਏ, ਉਹ ਤਾਂ ਗੁਰਸਿੱਖ ਬੰਦੇ ਆ ਨਾ, ਗੁਰਬਾਣੀ ਨੂੰ ਮੰਨਦੇ ਆ, ਪਰ ਗੁਰਬਾਣੀ ਦਾ ਹੀ ਅਪਮਾਨ ਕਰਦੇ ਆ ਉਹ। ਇੱਕ ਪਾਸੇ ਕਹਿੰਦੇ ਗੁਰਬਾਣੀ ਦਾ ਇੱਥੇ ਅਖੰਡ ਪਾਠ ਸਾਹਿਬ ਖੁੱਲੇ, ਦੂਜੇ ਪਾਸੇ ਕਹਿੰਦੇ ਆ ਵੀ ਇੱਥੇ ਭੂਤ ਹਜੇ ਵੀ ਹੈਗੇ ਆ। ਉਹ ਚੀਜ਼ ਦਾ ਕਹਿੰਦੇ ਵੀ ਸੀਗਾ ਸਾਰਾ ਕੁਝ ਤੇ ਮਤਲਬ ਗੁਰਬਾਣੀ ਦਾ ਪਾਠ ਵੀ ਹੋਇਆ ਸੀ, ਤਰਕੀ ਸੁਸਾਇਟੀ ਵੀ ਰਹੀ ਸੀ, ਆਪਾਂ 3 ਦਿਨ ਰਹੇ ਆ। ਤੇ ਬਾਕੀ ਸਿਰੇ ਆਪਾਂ ਕਾਨਫਰੰਸਾਂ ਬਹੁਤ ਵਾਰ ਕੀਤੀਆਂ ਜਿੱਥੇ, ਦਿਨ ਨੂੰ ਵੀ ਰਾਤ ਨੂੰ ਵੀ ਜੀ, ਪਰ ਕੋਈ ਇਹ ਚੱਕਰ ਨਹੀਂ ਹੈਗਾ ਜੀ।
ਤਾਂ ਆਪਾਂ ਇਹਦੇ ਆਸੇ-ਪਾਸੇ ਦੇਖਾਂਗੇ ਕਿ ਆਸੇ-ਪਾਸੇ ਇਹਦੇ ਆਬਾਦੀ ਹੈ ਜਾਂ ਨਹੀਂ ਹੈ। ਜਿਵੇਂ ਕਿਹਾ ਜਾਂਦਾ ਸੀ ਕਿ ਇੱਥੋਂ ਬਹੁਤ ਸਪੀਡ ਨਾਲ ਲੋਕ ਲੰਘਦੇ ਨੇ, ਤਾਂ ਸਾਹਮਣੇ ਸੜਕ ਆ, ਸੜਕ ਦਾ ਥੋੜਾ ਵਿਊ ਦੇਖੋਗੇ ਤਾਂ ਇਹਦੇ ਨੇੜੇ ਤੁਹਾਨੂੰ ਘਰ ਵੀ ਦਿਖ ਜਾਣਗੇ। ਇੱਧਰਲੀ ਸਾਈਡ ਤੁਸੀਂ ਦੇਖੋਗੇ, ਸੜਕ ਤੋਂ ਲੋਕ ਆਰਾਮ ਦੇ ਨਾਲ ਲੰਘ ਰਹੇ ਨੇ ਇਸ ਕੋਠੀ ਦੇ ਮੂਹਰ ਦੀ। ਤਾਂ ਇੱਧਰ ਦੇਖੋਗੇ ਤੁਸੀਂ, ਕਿੰਨੇ ਕੁ ਦੂਰੀ ਤੇ ਹੋਊਗਾ ਜੀ ਇਹ ਘਰ ਆਪਣਾ?
ਇਹ ਹੈਗਾ ਜੀ ਆਪਣਾ, ਜੇ ਮੰਨੀਏ ਤਾਂ ਵਾਹੀ 1 ਕਿੱਲੇ ਦੀ ਵਾਹੀ ਹੋਊ ਵੱਧ ਤੋਂ ਵੱਧ, ਇਹ ਤੋਂ ਵੱਧ ਨਹੀਂ। ਹਾਂਜੀ, 1 ਕਿੱਲੇ ਦੀ ਵਾਹੀ ਹੋਊ। ਉਹ ਸਾਹਮਣੇ ਲਾਈਟਾਂ ਚੱਲ ਰਹੀਆਂ ਜੀ, ਜ਼ੂਮ ਕਰਕੇ ਦਿਖਾ ਦਿਓ। ਤੇ ਸਾਰੇ ਸਭ ਰਹਿੰਦੇ ਨੇ ਇੱਥੇ। ਜਿਹੜੇ ਆਹ ਨਾਲ ਪਲਾਟ ਖਾਲੀ ਪਏ ਆ, ਇਹ ਇਹਨਾਂ ਦੀ ਕਰਤੂਤ ਨਾਲ ਪਏ ਆ ਜਿਹੜੇ ਇੱਥੇ ਵੀਡੀਓ ਪਾਉਂਦੇ ਆ, ਹੋਰ ਕੁਝ ਨਹੀਂ।
ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਨੇੜੇ ਘਰ ਵੀ ਨੇ, ਸੜਕ ਤੋਂ ਵੀ ਲੋਕ ਲੰਘ ਰਹੇ ਨੇ ਤੇ ਕੁਝ ਆਮ ਲੋਕ ਜਦੋਂ ਅਸੀਂ ਵੀਡੀਓ ਕਰਨ ਲੱਗੇ ਆ ਤਾਂ ਉਹ ਇੱਥੇ ਉੱਪਰ ਵੀ ਆਏ ਨੇ, ਉਹ ਵੀ ਕਹਿ ਰਹੇ ਨੇ ਕਿ ਇੱਥੇ ਕੁਝ ਨਹੀਂ, ਇਹ ਸਿਰਫ ਕੁਝ ਚੈਨਲਾਂ ਨੇ ਆਪਣੇ ਵਿਊ ਲੈਣ ਲਈ ਇੱਕ ਗਲਤ ਪ੍ਰਚਾਰ ਕੀਤਾ। ਤਾਂ ਤਰਕਸ਼ੀਲ ਸੁਸਾਇਟੀ ਨੇ ਉਹਨਾਂ ਚੈਨਲਾਂ ਨੂੰ ਵੀ ਚੈਲੰਜ ਕੀਤਾ ਕਿ ਜਿਨ੍ਹਾਂ ਨੇ ਇਹ ਗਲਤ ਅਫਵਾਹ ਫੈਲਾਈ ਆ, ਉਹਨਾਂ ਤੇ ਕਾਰਵਾਈ ਹੋਊਗੀ। ਤਾਂ ਇਸ ਮਕਾਨ ਮਾਲਕ ਨੂੰ ਇਸ ਵੀਡੀਓ ਬਾਰੇ ਜ਼ਰੂਰ ਅੱਗੇ ਆਉਣਾ ਚਾਹੀਦਾ ਕਿ ਸੱਚੀ ਮੁੱਚੀ ਇਹ ਅਫਵਾਹ ਉਹਨਾਂ ਨੇ ਫੈਲਾਈ ਆ ਜਾਂ ਚੈਨਲਾਂ ਵੱਲੋਂ ਫੈਲਾਈ ਗਈ ਆ, ਕਿਹਨਾਂ ਨੇ ਫੈਲਾਈ ਆ, ਉਹਦਾ ਪਰਦਾਫਾਸ਼ ਵੀ ਜ਼ਰੂਰ ਹੋਣਾ ਚਾਹੀਦਾ।